ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Jagdeep dairy farm ਦੇ ਬਹੁਤ ਬਹੁਤ welcome ਹੈ ਜੀ। ਅੱਜ ਆਪਣੇ ਕੋਲ ਝੋਟੀਆਂ ਛੇ ਸੱਤ ਪਹੁੰਚੀਆਂ ਨੇ ਆਪਣੇ ਕੋਲ, ਜਿਹੜੀਆਂ ਫਾਰਮ ਤੇ ਆਪਾਂ ਵੀਡੀਓ ਲੱਗੇ ਪਾਉਂਦੇ। ਇੱਕ ਗਾਂ ਦਿਖਾ ਲਾਂਗੇ ਤੁਹਾਨੂੰ ਤੇ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ। ਤੇ ਬਾਕੀ ਜਗਦੀਪ ਭਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਇਕੱਲੀ ਇਕੱਲੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਵੀਰ ਜੀ?
ਵਧੀਆ ਵਧੀਆ ਬਾਈ, ਹੋਰ ਹੋਰ ਠੀਕ ਠਾਕ ਬਾਈ ਜੀ?
ਵਾਹ, ਮਹਾਰਾਜ ਦੀ ਕਿਰਪਾ ਜੀ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ ਵਧੀਆ।
ਬਾਕੀ Jagdeep dairyfarm ਵੇਖਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਪਿਆਰ ਬਖਸ਼ਿਆ ਵੀਰੇ।
ਹਾਂਜੀ ਬਾਈ ਜੀ, ਹਾਂਜੀ।
ਤੇ ਝੋਟੀਆਂ ਦੇ ਬਾਬੇ ਦੀ ਮਿਹਰ ਨਾਲ ਵੀਰੇ ਆਪਣੇ ਕੋਲ ਆਈਟਮ ਤੇ ਚੌਦਾਂ ਖੜੀਆਂ ਤਾਜ਼ੀਆਂ ਸੂਈਆਂ, ਤੇ ਅੱਜ ਝੋਟੀਆਂ ਹੀ ਪਾਵਾਂਗੇ ਚਾਰ ਤੇ ਇੱਕ ਵਹਿੜ ਪਾਵਾਂਗੇ ਤੁਸੀਂ।
ਹਾਂਜੀ ਹਾਂਜੀ ਬਾਈ ਜੀ, ਹਾਂਜੀ। ਹਾਂਜੀ ਹਾਂਜੀ। ਅੱਛਾ, ਪੰਜ ਡੰਗਰ ਪਾਉਣੇ ਆ ਜੀ।
ਪੰਜ ਡੰਗਰ ਆ, ਉਦਾਂ ਦੇ ਮਹਾਰਾਜ ਦੀ ਕਿਰਪਾ ਨਾਲ ਮਾਲ ਸੁੱਕਣਾ ਬਥੇਰਾ ਵੀਰ ਜੀ।
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਤੇ ਇਹਨਾਂ ਵੀ ਦੂਜਿਆਂ ਦਾ ਮਾਲ ਅੱਜ ਹੀ ਆਇਆ, ਥੱਕਾ ਤੁੱਕਾ ਆਇਆ ਤੁਸੀਂ।
ਹਾਂਜੀ ਬਾਈ ਜੀ, ਹਾਂਜੀ।
ਤੇ ਆਹ ਝੋਟੀਆਂ ਥੱਲੇ ਮਤਲਬ ਦੁੱਧ ਮਤਲਬ ਵੀ ਇਹਨਾਂ ਥੱਲੇ ਅਠਾਰਾਂ ਵੀਹ ਵੀਹ ਕਿਲੋ ਤਿਆਰ ਆ। ਤੇ ਇਹ ਝੋਟੀਆਂ ਅੱਜ ਆਪਾਂ ਵੀਡੀਓ 'ਚ ਪਾਵਾਂਗੇ।
ਹਾਂਜੀ ਬਾਈ ਜੀ। ਇਹ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ ਬਾਈ ਜੀ।
ਸੂਈਆਂ ਸੂਈਆਂ ਵੀਰੇ ਦੀਆਂ।
ਠੀਕ ਹੈ, ਹੋਰ ਬਾਈ ਜੀ ਫਿਰ?
ਹਾਂ ਵਧੀਆ, ਮਹਾਰਾਜ ਕਿਰਪਾ ਜੀ ਵੀਰ ਜੀ।
ਬਾਕੀ ਅੱਜ ਵੋਟਾਂ ਦਾ ਦਿਨ ਹੈ ਅੱਜ ਹੈ, ਤੇ ਅੱਜ ਬਾਈ ਉਹਨਾਂ ਨੇ ਫਾਰਮ ਜਿਹੜੀਆਂ ਟੌਪ ਕਲਾਸ ਝੋਟੀਆਂ, ਜਿਹਨੂੰ ਜਿਹਨੂੰ ਟੌਪ ਕਲਾਸ ਆਂਦੇ ਆ, ਪੰਦਰਾਂ ਤੋਂ ਵੀਹ ਪਲੱਸ ਵਾਲੀਆਂ ਨੇ।
ਹਾਂਜੀ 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 ਜੀ ਵੀਰੇ, ਆਪਣੇ ਕੋਲ ਜਿੰਨੀਆਂ ਵੀ ਝੋਟੀਆਂ ਮਤਲਬ ਨਿੱਕੇ ਨੇ ਲੈਣੀਆਂ ਵਾ, ਆਪਾਂ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਸਾਡੇ ਕੋਲ ਲੈ ਸਕਦਾ ਸੀ।
ਅੱਛਾ ਜੀ,
ਤੇ ਬਾਕੀ ਇਹ ਇਹ ਜਗਦੀਪ ਦਾ ਚੈਨਲ ਹੈ ਜਿਹੜਾ ਦੋ ਟਾਈਮ ਭਾਈ ਮਤਲਬ ਦੋ ਵਾਰੀ ਮੈਂ ਵਾਪਸ ਮੰਗਾ ਲੈਂਦਾ ਜਿੱਦੇ ਆ।
ਸਹੀ ਗੱਲ ਹੈ। ਇਹ ਤਾਂ ਬਾਈ ਜੀ ਬਾਕੀ ਰਿਕਾਰਡ ਹੈ ਤੁਹਾਡਾ ਵੀ ਜਦੋਂ।
ਤੇ ਭਾਈ ਗੱਲ ਦਾ ਕੀ ਆ, ਬਾਕੀ ਭਾਈ ਆਪਾਂ ਇਹ ਗੱਲ ਕਹਿੰਦੇ ਆ ਵੀ ਭਾਈ ਮੰਨ ਲਾ ਵੀ ਜੇ ਇੱਕ ਵਾਰੀ ਮਾੜੀ ਨਿਕਲੀ, ਦੋ ਵਾਰੀ ਬਦਲ ਲਾਂਗੇ ਤੁਸੀਂ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਹਾਂਜੀ।
ਤੇ ਮੰਨ ਲਾ ਵੀ ਜੇ ਸਾਡੇ ਕੋਲ ਮਤਲਬ ਸੂਈ ਮੈਂ ਕੋਈ ਲੈਂਦਾ ਵੀਰੇ, ਆਪਾਂ ਉਹਦੀ ਥਣਾਂ ਦੀ ਮਤਲਬ ਦੁੱਧ ਦੀ ਗਰੰਟੀ ਦੇ ਸਕਦੇ ਆ ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ ਜੀ।
ਤੇ ਜਿੱਦਾਂ ਮਤਲਬ ਸਾਡੇ ਕੋਲ ਗੱਭਣ ਮੈਂ ਖੜਦਾ, ਉਹਦੀ ਆਪਾਂ ਪਿੱਛੇ ਦੀ ਥਣਾਂ ਦੀ ਮਤਲਬ ਗਰੰਟੀ ਦੇ ਸਕਦੇ ਆ।
ਹਾਂਜੀ ਬਾਈ ਜੀ।
ਉਹਦੇ ਉਹਦਾ ਇਹ ਉਹ ਬੰਦ ਮੁੱਠ, ਉਹ ਨਹੀਂ ਪਤਾ ਵੀ ਉਹ ਵੀਹ ਕਿਲੋ ਦੁੱਧ ਦੇ ਸਕਦੀ ਹੈ, ਚਾਲੀ ਕਿਲੋ ਦੁੱਧ ਦੇ ਸਕਦੀ ਹੈ, ਬਾਰਾਂ ਕਿਲੋ ਦੁੱਧ ਦੇ ਸਕਦੀ ਹੈ।
ਚਾਲੀ, ਸਹੀ ਗੱਲ ਹੈ ਬਾਈ, ਸਹੀ।
ਹੁਣ ਜਿੱਦਾਂ ਇਹ ਸੂਈ ਸਵਾਈ ਆ, ਜਿਹਦੇ ਇਹਦੇ ਥੱਲੇ ਬਾਈ ਅੱਜ ਅਠਾਰਾਂ ਕਿਲੋ ਦੁੱਧ ਤਿਆਰ ਆ।
ਅੱਛਾ, ਅਠਾਰਾਂ ਕਿਲੋ।
ਹਾਂ, ਇਹਦੇ ਆਪਾਂ ਅਠਾਰਾਂ ਕਿਲੋ ਤੋਂ ਵੀ ਆਪਾਂ ਆਪਣੇ ਘਰ ਜਿਹੜੀ ਸੂਈ ਮੈਂ ਹੁੰਦੀ ਨਾ, ਉਹ ਆਪਣੇ ਘਰ ਚੋਈ ਜਾਂਦੀ ਆ, ਉਹਦੀ ਆਪਾਂ ਗਰੰਟੀ ਹੁੰਦੀ ਵੀ ਇਹ ਮੈਂ ਇੰਨਾ ਦੁੱਧ ਕੱਢ ਸਕਦੀ ਹੈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ, ਚੋਈ ਜਾਂਦੀ ਬਾਈ। ਹਾਂਜੀ। ਬਾਕੀ ਬਰੀਕੀਆਂ ਬੁਰਕੀਆਂ ਬਹੁਤ ਆ, ਤੇ ਬਾਕੀ ਜਿਹੜੀਆਂ ਵੇਖੋ ਜੀ ਬਿਲਕੁਲ ਐ ਕਾਗਜ਼ ਵਰਗੀ ਆ, ਤੇ ਬੱਚਾ ਲਾ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ ਬਿਲਕੁਲ ਜਵਾਬ ਸਮਾਨ।
ਹਾਂਜੀ ਹਾਂਜੀ। ਲਾਈ ਵੀਰੇ ਮਾੜਾ ਬੱਚਾ ਅੰਦਰ ਚੱਕ ਦੇ। ਬਾਕੀ ਵੀਰੇ ਆਪਾਂ ਜਿੰਨਾ ਵੀ ਕੰਮ ਕੀਤਾ ਨਾ ਵੀਰੇ, ਸਾਰਾ ਬਰੀਡ ਤੇ ਕੀਤਾ, ਤੇ ਆਪਾਂ ਬਰੀਡ ਤੋਂ ਬਿਨਾਂ ਨਹੀਂ ਬਈ ਮੈਂ ਲੈਂਦੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ, ਸਹੀ ਗੱਲ ਹੈ ਬਾਈ ਜੀ। ਬਾਕੀ ਬੱਚਾ ਲਾਤਾ ਵਾ।
ਤੇ ਬਾਕੀ ਇਹਨਾਂ ਵੀ ਮਹਾਰਾਜ ਦੀ ਕਿਰਪਾ ਨਾਲ ਵੀ ਜੀ ਅੱਜ ਅੱਠਾਂ ਕੁ ਦਿਨਾਂ ਦੀ ਸੂਈ ਆ, ਤੇ ਇਹਦੇ ਥੱਲੇ ਮਤਲਬ ਵੀ ਹੁਣ ਵੀ ਮਤਲਬ ਅਠਾਰਾਂ ਕਿਲੋ ਦੁੱਧ ਹੈ, ਕੰਡੇ ਵਾਲਾ ਜਿਹੜਾ ਮਰਜ਼ੀ ਮਿਣ ਕੇ ਲੈ ਜਾਏ ਬਾਈ ਜੀ, ਤਿਆਰ ਆ ਕੰਡੇ ਵਾਲਾ ਦੁੱਧ ਬਾਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ, ਤਿਆਰ ਬਿਲਕੁਲ। ਬਾਕੀ ਐ ਬਿਲਕੁਲ ਐ ਕਾਗਜ਼ ਵਰਗੀ ਜਿਹਨੂੰ ਕਹਿੰਦੇ ਨੇ।
ਬਾਕੀ ਵੀਹ ਕਿਲੋ ਝੋਟੀ ਦੁੱਧ ਹੈ, ਆਰਾਮ ਨਾਲ ਪਾਏਗੀ ਬਾਈ ਦੁੱਧ ਦੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਮੜਾ
ਬਾਕੀ ਬੱਚਾ ਲਾਇਆ ਵਾ ਤੇ ਦੇਖੋ ਜੀ, ਬਾਕੀ ਬਿਲਕੁਲ ਚਵਾ ਚੂਏ ਤੇ ਥਣ ਬਿਲਕੁਲ ਐ ਨੋਕ ਵਾਲਾ ਥਣ ਜਿਹਨੂੰ ਕਹਿੰਦੇ ਨੇ।
ਥੱਲੇ ਦੀ ਭਾਈ ਮੈਂ ਨਹੀਂ ਮਾੜੀ ਲੈਂਦੇ ਦਾਦੀ, ਬਾਕੀ ਉਹ ਮੈਂ ਲੈਂਦੇ ਆ ਵੀ ਜਿਹੜੀ ਅਗਲੇ ਪਾਸੇ ਨੂੰ ਖੁਰਾਕ ਬਾਈ ਕੋਈ ਚਾਰ ਕਿਲੋ ਦਾ ਕਰਦੀ ਆ, ਜਿਹੜੀ ਤਿੰਨ ਕਿਲੋ ਤੋਂ ਉੱਪਰ ਜਾਂਦੀ ਬਾਈ ਮੈਂ ਨਹੀਂ ਉਹਨੂੰ ਹੱਥ ਪਾਉਂਦੇ ਆ।
ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ। ਸਹੀ ਗੱਲ ਹੈ ਬਾਈ ਜੀ, ਸਹੀ ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ।
ਜਿਹੜੀ ਕਿਲੋ ਸਵਾ ਕਿਲੋ ਜਿਹੜੀ ਕੱਢਦੀ ਆ ਭਾਈ ਆਪਣੀ, ਮੈਂ ਅੱਗੋਂ ਨਹੀਂ ਪਸੰਦ ਆਉਂਦੀ ਤੁਸੀਂ।
ਮੰਨਣ ਵਾਲੀ ਗੱਲ ਹੈ ਜੀ ਜੀ।
ਜਿਹੜੀ ਜਿਹੜੀ ਮੰਨ ਲਾ ਗਾੜ ਹੀ ਜਿਹਦੀ ਕਿਲੋ ਸਵਾ ਕਿਲੋ ਹੀ ਬਾਈ, ਉਹ ਲਾ ਲਓ ਫਿਰ ਦਸ ਕਿਲੋ ਵਾਲੀ ਆ। ਤੇ ਜਿਹੜੀ ਤਿੰਨ ਸਾਢੇ ਤਿੰਨ ਕਿਲੋ ਦੁੱਧ ਦਿੰਦੀ ਬਈ, ਉਹ ਦੁੱਧ ਪੰਦਰਾਂ ਅਠਾਰਾਂ ਕਿਲੋ ਵੀਹ ਕਿਲੋ ਦੇ ਸਕਦੀ ਆ, ਜਿਹਦੀ ਸਾਢੇ ਸਾਢੇ ਤਿੰਨ ਕਿਲੋ ਦੀ ਗਾੜੀ ਚੱਲਦੀ ਬਈ ਜੀ।
ਹਾਂਜੀ ਬਾਈ ਜੀ, ਹਾਂਜੀ ਹਾਂਜੀ। ਸਹੀ ਸਹੀ ਗੱਲ ਹੈ ਜੀ। ਹਾਂਜੀ ਬਾਈ ਜੀ, ਹਾਂਜੀ ਹਾਂਜੀ ਹਾਂਜੀ।
ਤੋ ਹੋਰ ਸੁਣਾਓ, ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਵਧੀਆ ਜੀ ਜੀ।
ਬਾਕੀ ਇਹਨਾਂ ਵੀ ਜੇ ਜਿੱਦਾਂ ਦੇ ਵੀ ਕਿਸੇ ਨੇ ਲੈਣਾ ਹੋਊਗਾ, ਅੱਜ ਮਹਾਰਾਜ ਦੀ ਕਿਰਪਾ ਨਾਲ ਫੁੱਲ ਮਤਲਬ ਮੈਂ ਨਾ ਸਾਰੇ ਮਤਲਬ ਹੈਗੇ, ਮਤਲਬ ਤਿੰਨੇ ਬਰਾਂਡੇ ਆ ਫੁੱਲ ਡੱਕੇ ਮਈਆਂ ਵੀਰ ਜੀ।
ਬਾਕੀ ਮੈਂ ਭਾ ਸਾਰੇ ਹੈਗੇ ਜੀ ਜੀ ਫੁੱਲ ਫੁੱਲ ਹੈ, ਫੁੱਲ ਹੈ ਬਾਈ।
ਹਾਂਜੀ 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 ਹਾਂਜੀ।
ਚਲੋ ਮੈਂ ਪਰਮਾਤਮਾ ਕਿਰਪਾ ਕਰੇ ਜੀ। ਤੇ ਬਾਕੀ ਇਹ ਵੀ ਬਾਈ ਮੇਰੇ ਕੋਲ ਮਤਲਬ ਜਿੱਦਾਂ ਦੀ ਵੀ ਝੋਟੀ ਕੋਈ ਮੰਗੇ।
ਇਹ ਭਾਈ ਹਲੀ ਮਤਲਬ ਸਵੇਰੇ ਉਤਰੀਆਂ ਆਣ ਕੇ ਵੀਰ ਜੀ।
ਹਾਂਜੀ ਹਾਂਜੀ ਬਾਈ ਜੀ।
ਹਾਂਜੀ।
ਬਾਕੀ ਚਲੋ ਥਕਾਵਟ ਥਕੂਵਟ 'ਚ ਡੰਗਰ ਹੁੰਦਾ ਵਾ। ਬਾਕੀ ਟੌਪ ਤੋਂ ਟੌਪ ਝੋਟੀ ਆ ਆਪਣੇ ਬਾਈ ਕੋਲ।
ਬਾਕੀ ਭਾਈ ਸਾਢੇ ਚਾਰ ਸੌ ਕਿਲੋਮੀਟਰ ਸਫ਼ਰ ਕੱਢ ਕੇ ਆਈਆਂ ਭਾਈ ਪੰਜ ਸੌ।
ਹਾਂਜੀ ਹਾਂਜੀ ਬਾਈ ਜੀ, ਹਾਂਜੀ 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 ਜੀ ਹਾਂਜੀ।
ਹਾਂਜੀ, ਆਣ ਕੇ ਉਤਰੀਆਂ ਹੀ ਭਾਈ, ਜਿਹੜੀ ਗੱਲ ਕਰਨ ਵਾਲੀ ਹੈ। ਹਾਂਜੀ।
ਵੇਖੋ ਜੀ, ਜਵਾਬ ਸਮਾਨ ਤੁਹਾਨੂੰ ਦਿਖਾ ਦਿੰਦੇ ਆ। ਬਿਲਕੁਲ ਐਨ ਨੋਕ ਵਾਲਾ ਥਣ, ਮੋਟਾ ਮੋਟਾ।
ਮੈਂ ਨਾ ਵੀਰ ਜੀ ਥੱਲੇ ਦੀ ਮੈਂ ਕੱਚੀ ਨਹੀਂ ਲਈਦੀ, ਬਾਕੀ ਬਾਕੀ ਗੱਲ ਕਰਾਂਗੇ ਉਹਦੀ ਜਿਹੜਾ ਉਹ ਕੰਡੇ ਤੇ ਚੜ ਕੇ ਉੱਤੇ ਮਨਾਵਾਂਗੇ ਅੰਦਰ ਭਾਈ ਸਾਦੀਆਂ।
ਸਹੀ ਗੱਲ ਹੈ ਬਾਈ, ਸਹੀ ਗੱਲ। ਹਾਂਜੀ ਹਾਂਜੀ। ਕੰਡੇ ਤੇ ਚੜਦਾ ਜਿਹੜਾ। ਵੇਖੋ ਜੀ, ਚਵਾ ਦੇਖੋ ਤੁਸੀਂ।
ਬਾਕੀ ਮੂੰਹ ਨਾਲ ਤੇ ਸਾਰੇ ਕਹਿੰਦੇ ਮੇਰੀ ਮੈਂ ਅਠਾਰਾਂ ਕਿਲੋ ਦਿੰਦੀ, ਅਠਾਰਾਂ ਕਿਲੋ ਜਦੋਂ ਬਾਲਟੀ 'ਚ ਮਿਣੀ ਪਤਾ ਫੇਰ ਲੱਗਦਾ ਜੀ।
ਸਹੀ ਗੱਲ, ਸਹੀ ਗੱਲ ਬਾਈ, ਸਹੀ ਗੱਲ।
ਬਾਕੀ ਜਿੱਦਾਂ ਟੂਬਲ ਚੱਲਦਾ ਇਦਾਂ ਚੱਲਦੀ ਫਿਰ ਵੀਰੇ।
ਚੱਲ ਜੀ, ਸਹੀ ਗੱਲ ਜੀ ਜੀ। ਮਗਰ ਮਗਰ ਦਿਖਾ ਦਿਓ ਜੀ।
ਮੈਂ ਨਾ ਹੱਥ ਨਾ ਰੱਖ, ਹੱਥ ਨਾ ਰੱਖਣ ਦੋ ਵੀਰ ਥੱਲੇ ਮੈਂ ਦੀ।
ਨਾ ਮੁੱਕ ਗਿਆ ਸਮਰਸੀ ਵਾਲਾ ਕਿਆ ਬਾਤ। ਬਾਕੀ ਚਲੋ ਸੋਇਆ ਸਵਾਇਆ ਜਗਦੀਪ ਬਾਈ ਚਲੋ ਤਸੱਲੀ ਕਰਕੇ ਲੈਂਦਾ ਵਾ, ਤੇ ਬਾਕੀ ਤਸੱਲੀ ਕਰਕੇ ਗਰੰਟੀ ਦਿੰਦਾ ਬਾਈ, ਜਾਂਦਾ ਵੀ ਜਿਹੜਾ ਆਨਲਾਈਨ ਡੰਗਰ ਮੰਗਦਾ ਵਾ ਬਿਲਕੁਲ ਗਰੰਟੀ ਹੋਊਗੀ ਥਣਾਂ ਦੀ। ਤੇ ਤੋਰਦੇ ਫਿਰ ਬਾਈ ਇਹਨੂੰ ਖੋਲ ਕੇ। ਤੇ ਬਾਕੀ ਬਿਲਕੁਲ ਐ ਕਾਜ ਵਰਗੀ ਜਿਹਨੂੰ ਕਹਿੰਦੇ ਨੇ।
ਬਾਕੀ ਵੀਰ ਜੀ ਵੇਖੋ ਥੱਕੀ ਟੁੱਟੀ ਆਈ ਆ, ਪਰ ਆਪਾਂ ਅਠਾਰਾਂ ਤੋਂ ਸਤਾਰਾਂ ਕਿਲੋ ਮੈਂ ਥੱਲੇ ਨਹੀਂ ਦੁੱਧ ਨਿਕਲ ਸਕਦਾ।
ਦੇਖੋ ਜੀ। ਅੱਛਾ ਜੀ।
ਅੱਠਾਂ ਦਿਨਾਂ ਦੀ ਸੂਈ ਥੱਲੇ ਮਤਲਬ ਅਠਾਰਾਂ ਕਿਲੋ ਨਾ ਪਾਵਾਂ ਦੁੱਧ ਆ ਵੀਰੇ ਦੀਆਂ।
ਤੇ ਜਗਦੀਪ ਵੀਹ ਤੋਂ ਪਲੱਸ ਜਾਊਗੀ ਇਹ ਝੋਟੀ।
ਵੀਹ ਤੋਂ ਵੀਰ ਜੀ ਵੇਖੋ ਅੱਜ ਦੀ ਘੜੀ ਦੇ ਵਿੱਚ ਦੁੱਧ ਦੱਸਦੇ ਆ, ਅਗਲੇ ਦੀ ਸੇਵਾ ਦੇ ਦੋ ਚਾਰ।
ਹਾਂਜੀ ਬਾਈ ਜੀ।
ਬਾਕੀ ਝੋਟੀ ਬਰੀਡਰ ਝੋਟੀ ਆ, ਜਾਤੀ ਪਾਤੀ ਝੋਟੀ ਆ ਵੀਰੇ ਦੀ ਗੱਲ ਕਰਨੀ।
ਬਾਕੀ ਪਿੱਠ ਪੁੜਾ ਬਹੁਤ ਚੰਗਾ ਵਾ, ਤੇ ਬਾਕੀ ਥਣ ਥੁਣ ਦੀ ਕੁਆਲਿਟੀ ਤੇ ਅੱਡਰ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ, ਲੈ ਆਓ ਵੀਰ ਜੀ।
ਕਮਾ ਦੇ, ਕਮਾ ਦੇ ਬਾਈ, ਕਮਾ ਦੇ। ਦੇਖੋ ਜੀ, ਸਿੰਗ ਸੁੰਗ ਦੀ ਕੁਆਲਿਟੀ, ਹਾਈਟ, ਲੈਂਥ ਤੇ ਪਿੱਠ ਪੁੱਠ ਬਹੁਤ ਚੰਗੀ ਆ। ਤੇ ਮੁੱਲ ਫਿਰ ਜਗਦੀਪ ਜੀ ਇਹਦਾ?
ਮੁੱਲ ਤੇ ਵੀਰੇ ਐਡੀ ਝੋਟੀ ਆਪਾਂ ਤੇ ਮਤਲਬ ਛੇ ਦੰਦ ਮੂੰਹ, ਦੂਜਾ ਸੂਆ, ਛਿੱਗੀ ਮੂੰਹ ਆ ਵੀਰੇ ਦੀਆਂ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਐਡੀ ਝੋਟੀ ਵੀਰ ਜੀ ਅੱਜ ਮਾਰਕੀਟ ਦੇ ਵਿੱਚ ਲੈਣ ਚਾਹੀਏ ਬਈ ਤਿੰਨ ਲੱਖ ਤੋਂ ਘੱਟ ਨਹੀਂ ਆਉਂਦੀ।
ਹਾਂਜੀ ਬਾਈ ਜੀ।
ਬਾਕੀ ਆਪਾਂ ਜੇ ਭਾਅ ਨਾ ਲਈਆਂ ਤੇ ਵੀਰੇ ਭਾਅ ਨਾਲ ਰੇਟ ਪਾਵਾਂਗੇ, ਜਿਹੜੀ ਗੱਲ ਕਰਨ ਵਾਲੀ ਆ।
ਤੇ ਕਿੰਨੇ ਦੀ ਦੇ ਦੇਣੀ ਫਿਰ ਬਾਈ ਜੀ?
ਇਹ ਦੋ ਲੱਖ ਦੇ ਵੀਰੇ ਪੈਂਤੀ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰੇ, ਜਾਇਜ਼ ਜਾਇਜ਼ ਰੇਟ ਪਾ ਕੇ ਦਵਾਂਗੇ ਵੀਰੇ।
ਦੋ ਦੋ ਲੱਖ ਪੈਂਤੀ ਹਜ਼ਾਰ ਦੀ।
ਇਹ ਥੋੜੀ ਕਮਾਈ ਕਰਕੇ ਵੀ ਮਤਲਬ ਵੀ ਪਸ਼ੂ ਜਿਹੜੇ ਮਹੀਨੇ ਦਾ ਬਈ ਦੋ ਸੌ ਹੀ ਵੇਚਾਂਗੇ, ਉਹਦੀ ਨਹੀਂ ਉਹ ਉਹ ਪਾਸੇ ਨਹੀਂ ਬਈ ਘਟਣ ਦਿੰਦੇ ਰੇਂਜ ਵੀ, ਮਤਲਬ ਆਪਾਂ ਘੱਟ ਮਾਲ ਵੇਚਾਂਗੇ ਤੇ ਛੋਟ ਦੋ ਹਜ਼ਾਰ ਰੁਪਏ ਦੀ ਕਰ ਲਾਂਗੇ ਵੀਰ ਜੀ, ਦੇ ਦਾਂਗੇ ਵੀਰੇ ਦੋ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ, ਵੀਹ ਕਿਲੋ ਵਾਲੀ ਮੈਂ ਜਿਹੜੀ ਗੱਲ ਕਰਨ ਵਾਲੀ।
ਹਾਂਜੀ। ਸਹੀ ਗੱਲ ਹੈ ਬਾਈ ਜੀ। ਤੇ ਛੋਟ ਛਾੜ ਹੋ ਜੂ ਬਾਈ ਜੀ। ਮਾਰਾ ਉਦਲਾ ਪੰਜ ਛੱਡ ਦੀ ਬਾਈ।
ਬਾਕੀ ਜੇ ਸਭ ਤੋਂ ਵੱਡੀ ਗੱਲ ਮੈਂ ਇਹ ਗੱਲ ਕਹਿਣਾ ਵੀ ਦੋ ਡੰਗ ਕੰਡੇ ਨਾਲ ਜਿਹੜਾ ਮਿਣ ਕੇ ਦੁੱਧ ਆਵੇ, ਇੱਥੇ ਤਸੱਲੀ ਕਰਕੇ ਪੂਰੀ ਫੁੱਲ ਕਰ ਕਰ ਖੜੋ ਵੀਰ ਜੀ, ਜਿਹੜੀ ਗੱਲ ਕਰਨ ਵਾਲੀ।
ਹਾਂਜੀ। ਤਸੱਲੀ। ਬਾਕੀ ਜਿੱਤੇ ਦੀ ਗੱਲ ਸਹੀ ਆ ਵੀ ਆਪਣੇ ਆਪ ਤਸੱਲੀ ਨਾਲ ਖੜੇ ਮਾਲ, ਤੇ ਬਾਕੀ ਇਹ ਵੀ ਥਾਂ
ਹਾਂਜੀ ਬਾਕੀ ਵੀਰ ਜੀ ਐਡੀ ਝੋਟੀ ਅੱਜ ਤੋਂ ਪਹਿਲਾਂ ਦੱਸ ਦੇਣਾ ਆਪਾਂ ਆਪ ਲੈਂਦੇ ਰਹੇ ਹਾਂ, ਦੋ ਸੱਤਰ ਅੱਸੀ ਦੀ ਲੈਂਦੇ ਰਹੇ ਵੀਰ ਜੀ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ।
ਲੈਂਦੇ ਰਹੇ, ਲੈਂਦੇ ਬਾਈ, ਸਹੀ ਗੱਲ ਆ। ਤੇ ਫਿਰ ਮਾਨਤਾਨ ਕਰਕੇ ਫਿਰ ਦੋ ਤੀਹ ਦੀ, ਮੁੱਲ ਪੈਂਤੀ ਹੈ, ਪੰਜ ਹਜ਼ਾਰ ਛੋੜ ਤੇ ਦੋ ਦੇ ਅੱਗੇ ਦੋ ਨੰਬਰ ਤੇ ਆ ਗਈ ਫਿਰ।
ਤੇ ਦੋ ਤੀਹ ਦੀ ਦੇ ਦਾਂਗੇ ਬਾਈ ਜੱਸ ਨੂੰ। ਹਾਂਜੀ ਹਾਂਜੀ। ਇਹ ਬਾਈ ਅੱਜ ਸੂਈ ਨੂੰ ਇਹਨੂੰ ਅੱਜ ਘੱਟੋ ਘੱਟ ਵੀ ਅੱਜ ਪੰਜਵਾਂ ਦਿਨ ਜੇ ਬਾਈ ਦਿੰਦੇ ਆ।
ਹਾਂਜੀ ਬਾਈ ਜੀ,
ਪੰਜਾਂ ਦਿਨਾਂ ਦੀ ਸੂਈ ਦੇ ਤੇ ਇਹਦੇ ਥੱਲੇ ਬਣਾਵਾਂਗੇ ਦੁੱਧ ਬਾਈ ਪੰਦਰਾਂ ਕਿਲੋ, ਪੰਦਰਾਂ ਕਿਲੋ।
ਪੰਦਰਾਂ ਕਿਲੋ ਬਿਲਕੁਲ ਕੰਡੇ ਤੇ ਚਾੜ ਕੇ।
ਬਾਕੀ ਇਹ ਕਈ ਵਾਰੀ ਵੀਰ ਦੇ ਥੱਲੇ ਲਿਖਿਆ ਹੁੰਦਾ ਯਾਰ, ਜਦ ਪੰਜਾਂ ਦਿਨਾਂ ਦੀ ਸੂਈ ਥੱਲੇ ਪੰਦਰਾਂ ਕਿਲੋ ਦੁੱਧ ਨਹੀਂ ਹੁੰਦਾ ਤਾਂ ਜੇ ਕਿ ਵੀਰ ਦੇ ਕਈ ਵਾਰੀ ਹੁੰਦਾ ਇਹ ਜੇ ਮਨ ਜੇ ਕਿ ਭੁਲੇਖਾ ਹੋਵੇ, ਮੈਂ ਨਾ ਜਿੱਦਾਂ ਮਰਜ਼ੀ ਵਾਲੇ ਤਿੰਨਾਂ ਦਿਨਾਂ ਦੀ ਕੱਚੇ ਨਾੜੂ ਦੇ ਬੱਚਾ ਹੋਊਗਾ, ਪੰਦਰਾਂ ਕਿਲੋ ਦੁੱਧ ਦਊਗੀ ਇਹ ਮੇਰੀ ਝੋਟੀ, ਦੁੱਧ ਦਊਗੀ ਤੇਈ ਤੋਂ ਚੌਵੀ ਕਿਲੋ ਦੁੱਧ ਦੀ।
ਹਾਂਜੀ ਬਾਈ ਜੀ, ਫਿਰ ਕੱਢ ਸਕਦਾ ਆਣ ਕੇ। ਹਾਂਜੀ, ਚੌਵੀ ਕਿਲੋ। ਬਾਕੀ ਸਿੰਘ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਪਹਿਲਣ ਪਲੂਣ ਨੇ ਬਾਈ ਵੀਹ ਕਿਲੋ ਦੁੱਧ ਕੱਢਿਆ ਨੇ।
ਇਹ ਦੂਜਾ ਸੂਆ ਐਤਕਾਂ।
ਦੂਜਾ ਸੂਆ, ਦੰਦੋ ਬਾਈ ਚਾਰ ਦੰਦ ਆ, ਸਾਰੇ ਦੋਂਦੀ ਸੂਈ ਦਾ ਦੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਵੀਹ ਕਿਲੋ ਪਲੂਣ ਦੁੱਧ ਕਢਾ ਕੇ ਆਈ ਕਰਨੀ ਆ, ਤੇ ਹੁਣ ਪੰਦਰਾਂ ਕਿਲੋ ਦੁੱਧ ਹੈ ਕੰਡੇ ਵਾਲਾ ਬਈ ਤਿਆਰ ਹੈ ਦੁੱਧ ਦੀ।
ਤੇ ਬਾਕੀ ਕੁਆਲਿਟੀ ਦੇਖੋ ਤੁਸੀਂ, ਥਾਂ ਥੂੰ ਦੀ ਕੁਆਲਿਟੀ ਬਿਲਕੁਲ ਨੋਕ ਵਾਲਾ ਥਾਂ ਜਿਹਨੂੰ ਕਹਿੰਦੇ ਨੇ।
ਹਾਂਜੀ, ਬਿਲਕੁਲ ਬਾਈ ਕੱਚਾ ਬੱਚਾ, ਬਿਲਕੁਲ ਤਾਜ਼ੀ ਸੂਈ ਮੈਂ ਦੇ ਹਾਂਜੀ, ਕੱਟਾ ਜੇ ਮਗਰ ਬਈ ਦੀ।
ਹਾਂਜੀ ਹਾਂਜੀ। ਤੇ ਕੱਟਾ ਆ ਗਿਆ ਮਗਰ ਬਾਈ ਇਹਦੇ, ਕੱਟਾ ਆ ਗਿਆ।
ਹਾਂਜੀ, ਲਾਈ ਵੀਰੇ ਬੱਚਾ ਮਗਰ।
ਤੇ ਬਾਕੀ ਲਾ ਬੱਚਾ ਬਾਈ ਇਹਨੂੰ।
ਬਾਕੀ ਇਹ ਜਿਹੜੇ ਵੀਰ ਕੋ ਬਈ ਲਈ ਨਾ, ਮਤਲਬ ਚੰਗੀ ਤੋਂ ਚੰਗੀ ਮੈਂ ਚੈਂਪੀਅਨ, ਮਤਲਬ ਮੇਲੇ, ਮਤਲਬ ਉਹਨੂੰ ਸ਼ੌਂਕ ਬੜਾ ਮੇਲੇ 'ਚ ਭਾਈ ਮਈਆਂ ਪਾਉਂਦਾ ਦੀਆਂ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ,
ਮਤਲਬ ਉਹਦੇ ਕੋਲ ਪਹਿਲਣ ਕੱਟੀ ਜਿਹੜੀ ਵੀਹ ਕਿਲੋ ਤੋਂ ਥੱਲੇ ਨਹੀਂ ਪਈ ਹੈਗੀ, ਜਿਹੜੀ ਗੱਲ ਕਰਨ ਵਾਲੀ ਆ।
ਸਹੀ ਗੱਲ। ਬਾਕੀ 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 ਕੁਆਲਿਟੀ ਦੱਸ ਰਹੀ ਹੈ, ਬਾਕੀ ਆਰਡਰ ਦੀ ਕੁਆਲਿਟੀ ਦੱਸਣ ਦੀ ਆ ਵੀ
ਹਾਂਜੀ, ਨਾ ਬਈ ਇਹਨਾਂ ਦੀ ਜਿਹੜੀ ਗੱਲ ਕਰਨੇ ਚੰਗੀਆਂ ਚੀਜ਼ਾਂ ਨੇ ਬਈ, ਆਪਾਂ ਆਪ ਸ਼ੌਕੀਨ ਹੁੰਦੇ ਜਿਹੜੀਆਂ ਹੁੰਦੀਆਂ।
ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਚੱਡਾ ਜਿਹੜਾ ਬਟਨਾਂ ਵਾਲਾ ਆ ਗਿਆ ਇਹਨੂੰ।
ਹਾਂਜੀ ਹਾਂਜੀ।
ਤੇ ਬਾਕੀ ਥਾਂ ਥੂੰ ਬਿਲਕੁਲ ਐ ਨੋਕ ਵਾਲਾ ਥਾਂ। ਤੇ ਬੱਚਾ ਲਾਤਾ, ਬਾਕੀ ਚਵਾ ਚਵਾ ਦਿਖਾ ਦਿੰਦੇ ਆ। ਚੱਲ ਬੱਚਾ ਲਾ ਕੇ ਦਿਖਾਤਾ। ਵੇਖੋ ਜੀ, ਬਹਿਣ ਲੱਗਾ ਬਾਈ ਥੱਲੇ। ਬਾਕੀ ਥਾਂ ਦੀ ਕੁਆਲਿਟੀ ਕਰੀ ਮਗਰੋਂ ਦਿਖਾ ਦਿੰਦੇ ਆ। ਦੇਖੋ ਜੀ, ਨੋਕ ਵਾਲਾ ਥਾਂ ਜਿਹਨੂੰ ਕਹਿੰਦੇ ਨੇ, ਹਨਾ। ਪਟਾਕੇ ਵੀ ਇਹੋ ਥਾਂ ਪਾਉਂਦਾ ਬਾਈ ਹੈ।
ਭਾਜੀ ਕਿਤੇ ਮੇਲੇ 'ਚ ਨਾ ਝੋਟੀ ਅੱਜ ਤੋਂ ਪੰਜਾਂ ਸੱਤਾਂ ਦਿਨਾਂ ਨੂੰ ਪਿਓਰ ਮੇਲੇ 'ਚ ਪਾਉਣ ਵਾਲੀ ਕੱਟੀ ਆ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਗਾੜੀ ਬਾਈ, ਇਹਦੀ ਗਾੜੀ ਚਾਰ ਕਿਲੋ ਆ ਹੁਣ ਅੱਜ ਦੀ ਘੜੀ ਦੇ ਵਿੱਚ, ਚਾਰ ਕਿਲੋ ਗਾੜੀ ਗਾੜੀ ਆ ਕੱਟੀ ਦੀ।
ਚਾਰ ਕਿਲੋ ਗਾੜ। ਲਓ ਲਓ ਜੀ, ਲਓ ਜੀ, ਸਮਰਸੀ ਵਾਲਾ।
ਮੈਂ ਨਾ ਜਦੋਂ ਨਲਕਾ ਚੱਲਦਾ ਇਦਾਂ ਥੱਲੇ ਚੱਲਦੀ ਬਾਈ, ਜਿਹੜੀ ਗੱਲ ਕਰਨਾ ਹੈ। ਥੱਲੇ ਦੀ ਨਹੀਂ ਵੀਰ ਮਾੜੀ ਮੈਂ ਲੈਂਦੇ।
ਦੇਖੋ ਜੀ, ਮਗਰਲਾ ਜਵਾਬ ਦਿਖਾਤਾ ਵਾ, ਐ ਮੋਟਾ ਮੋਟਾ। ਬਾਕੀ ਗੱਲ ਫੇਰ ਕਰਦੀ ਹੈ ਵੀ ਬਾਲਟੀ 'ਚ ਖੜਾਕ ਵੀ ਉਹ ਕਰਦੀ ਹੈ ਵੀ ਇਹ ਖੋਲ ਕੇ ਤੋਰ ਬਾਈ ਜੀ।
ਖੋਲੀ ਵੀਰੇ। ਵੀਰੇ ਮੈਨੂੰ ਇੰਨਾ ਕੁ ਯਕੀਨ ਹੈ ਵੀ ਇੱਕ ਮਤਲਬ ਤਿੰਨਾਂ ਚੌਂ ਦਿਨਾਂ ਦੇ ਵੀਹ ਕਿਲੋ ਤੋਂ ਪਾਰ ਚੱਲ ਜੂ ਇਦਾਂ ਹੀ।
ਜਾਊਗੀ ਜਾਊਗੀ ਬਾਈ ਜੀ।
ਹਾਂਜੀ ਹਾਂਜੀ।
ਬਾਕੀ ਫਿਰ ਗੱਲ ਖਾੜੇ ਦੀ ਆ ਗਈ ਬਾਈ ਜੀ ਫਿਰ।
ਅਰੇ ਬਾਕੀ ਬਾਕੀ ਜਿਹੜੀ ਚੈਂਪੀਅਨ ਝੋਟੀ ਹੈ ਨਾ ਭਾਜੀ, ਦੁੱਧ ਉਹ ਸਟਾਰਟਿੰਗ ਹੁੰਦੀ ਪੰਦਰਾਂ ਕਿਲੋ ਤੋਂ ਬਾਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ। ਬਾਕੀ ਕੁਆਲਿਟੀ ਦੇਖੋ ਤੁਸੀਂ, ਪਿੱਠ ਪੁੜੇ ਦੀ ਕੁਆਲਿਟੀ ਤੇ ਅਡਰ ਦੀ ਕੁਆਲਿਟੀ ਦੇਖੋ ਜੀ, ਥਣ ਦੇਖੋ ਨੋਕ ਵਾਲਾ ਜਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ।
ਘੁਮਾ ਦੇ, ਘੁਮਾ ਦੇ ਬਾਈ, ਘੁਮਾ ਦੇ। ਬਾਕੀ ਬੇਲ ਬੂਲ ਦੀ ਬਹੁਤ ਚੰਗੀ ਝੋਟੀ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਬਿਲਕੁਲ ਜਿਹਨੂੰ ਜੈਡ ਬਲੈਕ ਤੇ ਕਾਗਜ਼ ਵਰਗੀ ਝੋਟੀ, ਪਿੱਠ ਪੁੜੇ ਦੀ ਬਹੁਤ ਚੰਗੀ ਆ ਜੀ। ਤੇ ਹੁਣ ਮੌਕੇ ਤੇ ਕਿੰਨਾ ਬਾਈ ਜੀ ਫਿਰ ਦੁੱਧ?
ਪੰਦਰਾਂ ਕਿਲੋ ਕੰਡੇ ਨਾਲ ਮਿਣ ਕੇ ਬਈ ਜਿਹੜਾ ਮਰਜ਼ੀ ਲੈ ਲੇ, ਬੋਲੇ ਤੋਂ ਸਟਾਰਟਿੰਗ ਹੋਈ ਆ।
ਹਾਂਜੀ ਬਾਈ ਜੀ,
ਇਹ ਝੋਟੀ ਥੱਲੇ ਦੁੱਧ ਹੋਈ ਭਾਈ ਘੱਟੋ ਘੱਟ ਵੀ ਭਾਈ ਵੀਹ ਕਿਲੋ ਦੀ ਹੋੜ ਸਾਡੇ ਕੋਲ ਲੈ ਜਾਏ ਜਿਹੜਾ ਮਰਜ਼ੀ ਸਾਡੇ ਨਾਲ ਸੌਦਾ ਕਰ ਲੇ।
ਅਸੀਂ ਇਹਨੂੰ ਪੰਜਾਂ ਚੌਂ ਦਿਨਾਂ 'ਚ ਬਈ ਵੀਹ ਕਿਲੋ ਦੁੱਧ ਬਣਾ ਦੂ ਝੋਟੀਆਂ ਨੂੰ, ਮੈਂ ਕਹਿੰਦਾ ਤੇ ਬਣਾ ਦੂ ਬਈ, ਜਿਹੜੀ ਗੱਲ ਕਰਨੀ।
ਪੰਜਾਂ ਚੌਂ ਦਿਨਾਂ ਦੇ ਬਾਈ। ਤੇ ਮੁੱਲ ਫਿਰ ਜਿੱਦੀ ਜੀ ਇਹਦਾ?
ਮੁੱਲ ਦਾ ਵੀਰ ਜੀ ਝੋਟੀ ਦੇ ਐਵਰੇਜ ਜਿਹੜੀ ਆ ਸਾਢੇ ਚਾਰ ਪੰਜ ਲੱਖ ਦੀ ਆ ਝੋਟੀ ਦੇਣੀ ਆ।
ਹਾਂਜੀ, ਹੈਗੀ ਹੈ ਬਾਈ ਜੀ।
ਤਾਂ ਜੇ ਇਹਦੀ ਗੱਲ ਕਰੀਏ ਨਾ ਭਾਈ, ਜਿੰਨੀ ਬਰੀਡ ਨਸਲ ਆ, ਇਹ ਚਾਰ ਲੱਖ ਦੀ ਪੰਜ ਲੱਖ ਦੀ ਕੱਟ ਝੋਟੀ ਹੈਗੀ ਆ।
ਹਾਂਜੀ ਬਾਈ। ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ।
ਮੈਂ ਨਾ ਭਾਈ ਇਹਨੂੰ ਉਂਗਲ ਨਹੀਂ ਕੋ ਕਰ ਸਕਦਾ, ਤੈਨੂੰ ਇੱਥੇ ਨੁਕਸ ਹੈਗਾ ਜਿਹੜੀ ਗੱਲ ਕਰਨ ਵਾਲੀ।
ਸਹੀ ਸਹੀ ਗੱਲ। ਬਾਕੀ ਬੇਲ ਬੋਲ ਦੀ।
ਚਾਰ ਬਾਕੀ ਭਾਈ ਇੱਧਰ ਵੇਖੋ, ਪਹਿਲਣ ਕਹਿ ਕੇ ਵੀ ਵੇਖ ਸਕਦੀ, ਚਾਰ ਦੰਦ ਆ, ਪਰ ਦੂਜਾ ਸੂਆ ਪਹਿਲਣ ਨੇ ਭਾਈ ਪਲੂਨ ਨੇ ਵੀਹ ਕਿਲੋ ਦੁੱਧ ਕੱਢਿਆ।
ਹਾਂਜੀ ਬਾਈ। ਹਾਂਜੀ ਬਾਈ। ਵੀਹ ਕਿਲੋ ਕੱਢਿਆ,
ਪਰ ਬਾਕੀ ਇਹਦਾ ਜਾਇਜ਼ ਰੇਟ ਵੀ ਪਾਵਾਂਗੇ ਭਾਈ, ਤਿੰਨ ਲੱਖ ਦੇ ਆਪਾਂ ਵੀਹ ਹਜ਼ਾਰ ਦੀ ਦੇਵਾਂਗੇ ਭਾਈ ਜਿਹੜੀ ਗੱਲ।
ਤਿੰਨ ਲੱਖ ਵੀਹ ਹਜ਼ਾਰ ਦੀ।
ਤਿੰਨ ਲੱਖ ਵੀਹ ਹਜ਼ਾਰ ਦੀ ਝੋਟੀ ਦੇਵਾਂਗੇ, ਝੋਟੀ ਹੈ ਭਾਈ ਚਾਰ ਲੱਖ ਦੀ ਇਹ।
ਬਾਕੀ ਗੱਲ ਕਰੀਏ ਗਲ ਪਛਾੜ ਦੀ, ਬਿਲਕੁਲ ਬਰਾਬਰ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ।
ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਤੇ ਬਾਕੀ ਮਾਣ ਦੱਸੋ ਬਾਈ ਜੀ ਕੀ ਕਰ ਦੋਗੇ?
ਮਾਨ ਬਾਈ ਕੋਈ ਹਜ਼ਾਰ ਦੋ ਹਜ਼ਾਰ ਕਰ ਦਾਂਗੇ, ਜ਼ਿਆਦਾ ਨਹੀਂ ਬਈ ਹੋਣਾ ਬਈ। ਬਾਕੀ ਨਾ ਚੈਂਪੀਅਨ ਝੋਟੀ ਹੈ ਜਿਹੜੀ ਗੱਲ ਕਰਨ ਵਾਲੀ ਆ।
ਨਹੀਂ ਕਰਨਾ ਤੇ ਪੈਣਾ ਬਾਈ ਜੀ, ਪੰਜ ਹਜ਼ਾਰ ਕਰ ਦਿਓ ਬਾਈ ਜੀ।
ਚਲੋ ਜਿੰਨਾ ਕਿਨੇ ਕਰ ਦੇਣੇ ਕੋਈ ਕਰ ਦਾਂਗੇ ਬਾਈ, ਤਿੰਨ ਲੱਖ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਬਾਈ। ਮਾੜਾ ਫੇਰ ਕੈਮਰਾ ਘੁਮਾਇਓ ਥੱਲੇ ਬਾਈ, ਜਿਹੜੀ ਗੱਲ ਕਰਨੀ ਦੱਸ ਨਹੀਂ ਆ।
ਮੈਂ ਨਾ ਕੈਮਰਾ ਘੁਮਾਤਾ ਜਗਦੀਪ ਜੀ। ਵੇਖੋ ਜੀ, ਤਿੰਨ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਆ ਗਈ ਵੀਹ ਤੋਂ ਪਲੱਸ ਵਾਲੀ।
ਹਾਂਜੀ ਹਾਂਜੀ
ਦੇਖੋ ਜੀ, ਭਾਅ ਵੀ ਜਾਇਜ਼ ਬਾਈ ਉਹਨਾਂ ਦਾ। ਤੇ ਬਾਕੀ ਅੱਗੇ ਆ ਗਈ ਫਿਰ ਬਾਈ ਜੀ।
ਹਾਂਜੀ ਹਾਂਜੀ। ਅੱਗੇ ਚਾਰ ਦੰਦ ਕੱਟੀ ਹੈ ਵੀਰੇ,
ਹਾਂਜੀ ਬਾਈ ਜੀ,
ਇਹਦੇ ਥੱਲੇ ਮੈਂ ਮਿਣ ਕੇ ਦੁੱਧ ਦਊਂਗਾ ਸੋਲਾਂ ਕਿਲੋ।
ਸੋਲਾਂ ਕਿਲੋ ਬਾਈ ਜੀ।
ਹਾਂ, ਪੂਰਾ ਸੋਲਾਂ ਕਿਲੋ ਦੁੱਧ ਮਿਣ ਕੇ ਦਊਂਗਾ ਭਾਈ, ਜਿਹੜਾ ਸੋਲਾਂ ਕਿਲੋ ਹੈ ਠੰਡਾ ਕਰਕੇ ਦੁੱਧ ਤਿਆਰ ਹੈ ਕੱਟੀ ਥੱਲੇ ਭਾਈ ਦੀ।
ਹਾਂਜੀ, ਦੇਖੋ ਜੀ, ਕੱਟੀ ਆ ਗਈ, ਪਲੂਣ ਕੱਟੀ ਵੀ ਆ ਗਈ।
ਆਪਣੀ ਚਾਰ ਦੰਦ ਆ ਭਾਈ ਜਿਹੜੀ ਗੱਲ ਕਰਨ ਵਾਲੀ ਆ।
ਤੇ ਪਹਿਲਾ ਸੂਆ ਆ ਗਿਆ ਜੀ ਜੀ।
ਪਹਿਲਣ ਪਲੂਣ ਥੱਲੇ ਵੀ ਸੋਲਾਂ ਕਿਲੋ ਦੁੱਧ ਕੰਡੇ ਵਾਲਾ ਅੱਜ ਤਿਆਰ ਹੈ ਦੁੱਧ ਹੈਗਾ ਦੀਆਂ।
ਹਾਂਜੀ, ਬਿਲਕੁਲ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ
ਤੇ ਬੱਚਾ ਇਹਦਾ ਵੀ ਲਾਦੇ ਲੱਗੇ ਬਾਈ ਜੀ ਨਹੀਂ, ਅੱਜ ਬੱਚੇ ਲਾ ਕੇ ਆਇਆ, ਬਿਲਕੁਲ ਤਸੱਲੀ ਨਾਲ ਦੇਣੀ ਅੱਜ।
ਹਾਂਜੀ ਹਾਂਜੀ
ਸੂਈਆਂ ਸਵਾਈਆਂ ਝੋਟੀਆਂ ਨੇ, ਕੋਈ ਇਹ ਕਿਹੜੀਆਂ ਵੀ ਗੱਬਣਾ ਵੀ ਜਿਹੜਾ ਕੋਈ।
ਹਾਂਜੀ ਹਾਂਜੀ
ਦੇਖੇ ਬਾਕੀ ਅਡਰ ਦੀ ਕੁਆਲਿਟੀ ਇਹਦੀ ਬਿਲਕੁਲ ਐ ਫਿਟਿੰਗ ਆ ਜਿਹਨੂੰ ਕਹਿੰਦੇ ਨੇ ਫਿਟਿੰਗ। ਬੱਚਾ ਲਾਇਆ, ਬਾਕੀ ਚਵਾਪ ਸਮਾ ਦਿਖਾ ਦਿੰਦੇ ਆ। ਬਿਲਕੁਲ ਜਿਹਨੂੰ ਜੈਡ ਬਲੈਕ ਕਹਿੰਦੇ ਨੇ ਝੋਟੀ। ਪਲੂਣ ਕੱਟੀ ਆ ਗਈ। ਲਓ ਜੀ, ਬਾਕੀ ਕੁਆਲਿਟੀ ਬਹੁਤ ਚੰਗੀ ਆ, ਜੈਡ ਬਲੈਕ।
ਹਾਂਜੀ।
ਤੇ ਮਗਰ ਬਾਈ ਕਿੱਦਾਂ ਕੱਟਾ ਕੱਟਾ ਆ ਗਿਆ ਇਹਦੇ ਵੀ। ਦੇਖੋ ਜੀ।
ਚਵਾਈ ਤੇ ਵੀਰ ਤੁਹਾਨੂੰ ਦੱਸਿਆ ਨਾ, ਹੱਥ ਨਹੀਂ ਰੱਖਣੀ
ਹਾਂਜੀ ਹਾਂਜੀ। ਚਵਾਈ ਜਿਹੜਾ ਸੂਇਆ ਸੂਇਆ ਡੰਗਰ ਹੈ ਬਾਈ ਜੀ ਨਾਲ, ਚਵਾਈ ਨਹੀਂ ਮਾੜੀ ਹੁੰਦੀ।
ਮਾਲਾ ਭੂਰ ਛੱਟਾ ਟੈਟ ਚੋਆ ਨਹੀਂ ਲੈਣੀ ਆ, ਰੂੰ ਵਰਗੀ ਲੈਣੀ ਵੀਰ ਜੀ ਜਿਹੜੀ ਗੱਲ ਕਰ ਰਹੇ।
ਰੂੰ ਵਰਗੀ ਨੂੰ ਪੋਲੀ ਪੋਲੀ ਰੂੰ ਵਰਗੀ। ਦੇਖੋ ਜੀ, ਠੀਕ ਹੈ, ਠੀਕ ਹੈ ਬਾਈ।
ਖੋਲੀ
ਤੋਰ ਬਾਈ ਖੋਲ ਕੇ ਇਹਨੂੰ। ਦੇਖੋ ਜੀ, ਪਲੂਣ ਕੱਟੀ ਆ ਗਈ, ਬਿਲਕੁਲ ਜੈਡ ਬਲੈਕ।
ਬਾਕੀ ਗੱਲ ਕਰ ਲਈਏ ਆਪਾਂ ਪਿੱਠ ਪੁੜੇ ਦੀ ਤੇ ਕੁਆਲਿਟੀ, ਅਡਰ ਕੁਆਲਿਟੀ।
ਮੈਂ ਨਾ ਭਾਈ ਜਿੱਦਾਂ ਐਚ ਐਫ ਮਈਆਂ ਨੂੰ ਲੇਵਾ ਲੱਗਾ ਨਾ, ਇਹ ਇਦਾਂ ਲੱਗਾ ਕੁੜੀ ਵਿੱਚ ਥੱਲੇ ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ, ਸਹੀ ਗੱਲ, ਸਹੀ ਗੱਲ ਹੈ। ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ।
ਉਂਗਲ ਨਹੀਂ ਭਾਈ ਕਰਨ ਦਿੰਦੀ ਕਿ ਪਾਸੇ ਵੀ ਦਿੰਦੀ ਆ।
ਘੁਮਾ ਦੇ, ਘੁਮਾ ਦੇ ਬਾਈ।
ਮੈਂ
ਬਾਕੀ ਕੁਆਲਿਟੀ ਜੈਡ ਬਲੈਕ ਜਿਹਨੂੰ ਕਹਿੰਦੇ ਨੇ, ਫਿਟਿੰਗ ਵਾਲਾ ਚੱਡਾ ਆ ਗਿਆ।
ਮੈਂ ਉਹ ਚੱਡੇ ਦੀ ਆ ਵੀਰੇ, ਉਹਦੇ ਦੁੱਧ ਵਾਲੀ ਕੱਟੀ ਕਰਨੀ ਆ। ਹਾਂ ਭਾਈ, ਸੋਲਾਂ ਕਿਲੋ, ਸੋਲਾਂ ਕਿਲੋ ਬਾਈ ਆਪਾਂ ਦੁੱਧ ਉਹਦੀ ਗੱਲ ਕਰਾਂਗੇ ਜਿਹੜਾ ਕੰਡੇ ਦੀ ਮਿਣ ਕੇ ਦੋ ਡੰਗ ਨੂੰ ਦੇ ਸਕਦੇ ਹਾਂ।
ਤੇ ਬਾਕੀ ਬਰੀਕੀਆਂ 'ਚ ਦੇ ਸਕਦੇ ਆ।
ਹਾਂ,
ਤੇ ਬਾਕੀ ਜੇ ਗੱਲ ਕਰਦੀ ਆਪਾਂ,
ਬਾਕੀ ਜੈਡ ਬਲੈਕ ਹੈ, ਜਾਮਨ ਵਰਗੀ ਆ ਬਾਈ, ਜਿਹੜੀ ਗੱਲ ਕਰਨ ਵਾਲੀ ਆ ਦੱਸ।
ਹਾਂਜੀ ਹਾਂਜੀ ਹਾਂਜੀ, ਇਹ ਸਹੀ ਗੱਲ ਤੇ ਬਿਲਕੁਲ ਐ ਸੀਲੀਆਂ ਠੰਡੀਆਂ।
ਬਾਕੀ ਠੰਡੀ ਦਾ ਅੰਤ ਕੋਈ ਨਹੀਂ ਕੱਟੀ ਦਾ ਦੀ ਜਿਹੜੀ ਗੱਲ ਕਰਨ ਵਾਲੀ ਆ।
ਤੇ ਕਿੰਨਾ ਦੁੱਧ ਜੀ ਫਿਰ ਹੁਣ?
ਹਾਂਜੀ ਹਾਂਜੀ। ਸੋਲਾਂ ਕਿਲੋ ਅੱਜ ਦੀ ਘੜੀ ਦੇ ਵਿੱਚ ਦੁੱਧ ਵਾਲੀ ਮੈਲੇ ਤੇ ਨਹੀਂ ਭਾਈ ਲੱਗੀ।
ਅੱਛਾ ਜੀ,
ਦੇਖੋ, ਅਸੀਂ ਦੁੱਧ ਉਹਦੀ ਗੱਲ ਕਰਦੇ ਹਾਂ ਜਿਹੜਾ ਅੱਜ ਸਾਡੇ ਘਰ ਹੈਗਾ।
ਹਾਂ ਜਿਹੜਾ ਜਿਹੜਾ
ਕੱਲ੍ਹ ਨੂੰ ਅਗਲੇ ਦੇ ਘਰ ਵੀਹ ਦੇ ਸਕਦੀ ਆ, ਪੰਦਰਾਂ ਦੇ ਸਕਦੀ, ਸਾਡੇ ਕੋਲ ਦੋ ਡੰਗ ਤਸੱਲੀ ਕਰਕੇ ਮੈਂ ਸੋਲਾਂ ਕਿਲੋ ਦੀ ਵੀ ਹੋਰ ਦਊਂਗਾ ਜਿਹੜੀ ਗੱਲ।
ਬਾਕੀ ਆਪਾਂ ਗੱਲ ਕਰੀਏ ਆਪਾਂ ਜਗਦੀਪ ਜੀ, ਆਪਾਂ ਜਿੱਦਾਂ ਮੰਨ ਲਓ ਸੂਆ ਸੂਆ ਡੰਗਰ ਆ, ਬਿਲਕੁਲ ਐ ਤਸੱਲੀ ਕਰਕੇ ਖੜੇ ਬੰਦਾ ਨੇ।
ਹਾਂਜੀ, ਮੈਂ ਨਾ ਵੀਰ ਜੀ, ਆਪਾਂ ਨਾ ਇਹ ਗੱਲ ਦੀ ਆਪਾਂ ਵੀ ਇੱਥੇ ਦੋ ਦੋ ਡੰਗ ਚੋ ਕੇ ਲਈਆਂ ਭਾਈ ਦੀਆਂ, ਤੇ ਸਾਨੂੰ ਵੀ ਇਹ ਗੱਲ ਦਾ ਪਤਾ ਵੀ ਸਾਡੀ ਮੈਂ ਥੱਲੇ ਵੀ ਇੰਨਾ ਦੁੱਧ ਹੈਗਾ ਜਿਹੜੀ ਗੱਲ ਕਰਨੀ ਹੈ।
ਹਾਂਜੀ ਬਾਈ ਜੀ, ਹਾਂਜੀ, ਇੰਨਾ ਦੁੱਧ ਹੈਗਾ ਵਾ।
ਤੇ ਹੁਣ ਅਗਲੇ ਦੀ ਸੇਵਾ ਕਈ ਦੀ ਘੱਟ ਨਿਕਲੇ, ਵੱਧ ਨਿਕਲੇ, ਆਪਾਂ ਇੱਥੋਂ ਸਾਡੇ ਕੋਲ ਦੋ ਡੰਗ ਕੰਡੇ ਤੇ ਦੁੱਧ ਰਖਾ ਲਏ ਭਾਈ।
ਹਾਂਜੀ, ਮੈਂ ਆਪਾਂ ਤਸੱਲੀ ਕਰਕੇ ਦੇਣਾ।
ਆਪਾਂ ਬਾਰ ਬਾਰ ਇਹੋ ਗੱਲ ਕਹਿੰਦੇ ਵੀ ਸਾਡੇ ਕੋਲ ਦੋ ਡੰਗ ਚਵਾ ਕੇ ਤੇ ਕੰਡੇ ਤੇ ਦੁੱਧ ਦੋ ਦੋ ਟਾਈਮ ਮਿਲਕਿੰਗ ਕਰ ਦਾਂਗੇ ਬਾਈ, ਜਿਹੜੀ ਗੱਲ ਕਰਨੀ।
ਸਹੀ ਗੱਲ ਹੈ ਜੀ ਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਜੀ ਜੀ?
ਮੁੱਲ ਦੇ ਕੱਟੀ ਭਾਜੀ ਜੇ ਗੱਲ ਕਰੀਏ ਤੇ ਕੱਟੀ ਦੇ ਮਤਲਬ ਮਤਲਬ ਇਹ ਵੀ ਤਿੰਨ ਲੱਖ ਦੀ ਢਾਈ ਦੀ ਆ, ਪਰ ਆਪਾਂ ਮੁੱਲ ਵਾਲੇ ਪਾਸੇ ਨਹੀਂ ਪੈਣਾ ਵੀਰੇ।
ਮੈਂ ਕਿਹਾ ਜਾਇਜ਼ ਗੱਲ ਕਰਨੀ ਜੀ ਜੀ।
ਆਪਾਂ ਝੋਟੀਆਂ ਦੇਣ ਦੇਣ ਵਾਲੇ ਪਾਸੇ ਪੈਣਾ। ਦੋ ਲੱਖ ਦੀ ਕੱਟੀ ਦੇ ਦਾਂਗੇ ਦੁਨੀਆ ਦੇ, ਮੁੱਲ ਨਹੀਂ ਕਰਨਾ ਬਈ ਜੀ।
ਦੋ ਲੱਖ ਦੀ।
ਸੋਲਾਂ ਕਿਲੋ ਪਹਿਲਣ, ਚਾਰ ਦੰਦ, ਪਲੂਣ ਥੱਲੇ, ਕੱਟੀ ਥੱਲੇ ਮਿਣ ਕੇ ਦਵਾਂਗੇ ਬਈ ਦੀਆਂ, ਤੇ ਦੋ ਲੱਖ ਦੀ ਦੇ ਦਾਂਗੇ ਬਈ, ਜਿਹੜੀ ਗੱਲ ਕਰਨਾ।
ਹਾਂਜੀ ਬਾਈ ਜੀ। ਬਾਕੀ ਜੇ ਅਡਰ ਦੀ ਗੱਲ ਕਰਦੀ ਹੈ ਤੇ ਫਿਟਿੰਗ ਵਾਲਾ ਚੱਡਾ ਜਿਹਨੂੰ ਕਹਿੰਦੇ ਨੇ, ਤੇ ਬਿਲਕੁਲ ਨੋਕ ਵਾਲਾ ਥਣ ਆ ਗਿਆ।
ਮੈਂ ਝੋਟੀ ਦਾ ਇਹਦਾ ਇਹਦਾ ਕੋਈ ਅੰਤ ਨਹੀਂ ਝੋਟੀ ਦਾ ਬਈ, ਜਿਹੜੀ ਇਹ ਲੱਗਣੀ ਆ।
ਤੇ ਚਲੋ ਫਿਰ ਛੋੜ ਕੀ ਕਰਨੀ ਪਈ ਇਹਦੀ?
ਛੋੜ ਭਾਈ, ਮੈਂ ਤਾਂ ਕਹਿੰਦਾ ਜਾਇਜ਼ ਹੀ ਰੇਟ ਪਾਇਆ ਜਿਹੜੀ ਗੱਲ ਕਰਨੀ ਹੈ।
ਨਹੀਂ ਜਾਇਜ਼ ਤੇ ਬਿਲਕੁਲ
ਹਜ਼ਾਰ ਖੰਡ ਦਾ ਭਾਈ ਮਾਨਤਾਨ ਕਰੀਏ ਨਾ ਹੋ ਜੀ।
ਨਹੀਂ ਜਗਦੀਪ ਜੀ, ਪਚਾਨਵੇਂ ਦੀ ਜਾਣ ਦੋ।
ਹਾਂਜੀ, ਚਲੋ ਜਾਂਦਾ ਕਿ ਵੀਰੇ, ਬਾਕੀ ਇਹਨਾਂ ਵੀ ਝੋਟੀ ਦਾ ਕੋਈ ਮੁੱਲ ਨਹੀਂ ਹੈਗਾ ਵੀਰੇ। ਇਹਨੂੰ ਭਾਵੇਂ ਬੱਚਾ ਬੱਚਾ ਉੱਥੇ ਖਿਲਾਰਦਾ ਭਾਈ, ਤਿੰਨ ਵਾਰੀ ਬਹਿ, ਚਾਰ ਵਾਰੀ ਬਹਿ, ਕਿ ਇਹ ਥੋੜਾ ਕਿਤੇ ਹਿੱਲੇ ਹਿੱਲ ਜੂ, ਜਿਹੜੀ ਗੱਲ ਕਰਨ ਵਾਲੀ ਆ।
ਮੈਂ ਕੁਆਲਿਟੀ ਜਿਹਨੂੰ ਕਹਿੰਦੇ ਨੇ ਬਿਲਕੁਲ ਠੰਡੀ। ਸਹੀ ਸਹੀ ਗੱਲ ਜੀ ਜੀ, ਸਹੀ ਗੱਲ।
ਇਹ ਬਾਹਲੀ ਕੱਟੀ ਚੰਗੀ ਵੀਰੇ ਦਾ ਨਹੀਂ ਜਿਹੜੀ ਕਰਨਾ।
ਤੇ ਇੱਕ ਪਚਾਨਵੇਂ ਦੀ ਆ ਗਈ, ਦੋ ਲੱਖ ਮੁੱਲ ਆ ਤੇ ਪੰਜ ਹਜ਼ਾਰ ਰੁਪਈਆ ਮਾਨਤਾਨ ਆ ਤੇ ਇੱਕ ਪਚਾਨਵੇਂ ਦੀ।
ਹਾਂਜੀ ਹਾਂਜੀ।
ਦੇਖੋ ਜੀ, ਭਾਅ ਛੋਟਾ ਜਿਹਾ ਵਾ।
ਮੈਂ ਨਾ ਵੀਰੇ ਆਹ ਜਿਹੜੀ ਤਿੰਨੇ ਚਾਰੇ ਮਈਆਂ ਨਾ ਵੀਰੇ, ਪਰਮਾਤਮਾ ਦੀ ਮਿਹਰ ਨਾਲ ਇਹਦੇ ਵਿੱਚ ਐਂ ਕਰਕੇ ਉਂਗਲ ਨਹੀਂ ਕੋਈ ਕਰ ਸਕਦਾ ਵੀ ਦੁੱਧ ਵਾਲੇ ਕਮੀ ਵਾਲਾ ਤਾਂ ਵੀ ਮੈਂ ਇਹਦੇ ਕਹਿ ਵੀ ਇਹ ਦੁੱਧ ਦੇ ਚ ਪਾਈਆ ਵੀ ਘੱਟ ਫਿਰਦੀ ਆ।
ਹਾਂਜੀ ਬਾਈ ਜੀ, ਸਹੀ ਗੱਲ ਹੈ ਜੀ ਜੀ,
ਜਿਹੜਾ ਦੁੱਧ ਕੰਡੇ ਦੀ ਹੈ ਕਿ ਮੈਂ ਕੰਡੇ ਦੀ ਦੁੱਧ ਦੀ ਅੱਜ ਗੱਲ ਕਰਨ ਡਿਆ ਜਿਹੜੀ ਦੀਆਂ।
ਗੱਲ ਕਰਨੀ ਆ।
ਹਾਂਜੀ,
ਤੇ ਅੱਗੇ ਫਿਰ ਆ ਗਈ ਕੱਟੀ।
ਇਹ ਵੀ ਵੀਰ ਪਲੂਣ ਆ, ਦਾਦੀ ਮੂੰਹ ਵਾਲੀ ਮਤਲਬ ਵੀ ਹਲੀ ਮਤਲਬ ਚੌਗੀ ਨਹੀਂ ਲੱਗੀ, ਹਲੀ ਹਲੀ ਦੋਂਦੀ ਲਾ ਲਓ ਵੀਰੇ ਦੀਆਂ।
ਹਾਂਜੀ ਹਾਂਜੀ ਜੀ ਜੀ,
ਤੇ ਇਹ ਕੱਟੀ ਕੋ ਅੱਜ ਦੀ ਕੱਟੀ ਜਿਹਨੂੰ ਬਾਰਾਂ ਦਿਨ ਹੋ ਗਏ ਸੂਈ ਨੂੰ, ਤੇ ਇਹਦੇ ਕੋ ਸਹੀ ਜਿਹੜਾ ਹੈ ਕੰਡੇ ਦਾ ਦੁੱਧ ਮਿਲ ਗਿਆ ਪੰਦਰਾਂ ਕਿਲੋ ਦੁੱਧ ਤਿਆਰ ਪਈ ਦੀਆਂ, ਪੰਦਰਾਂ ਕਿਲੋ ਦੁੱਧ ਤਿਆਰ ਹੈ ਜੀ।
ਹਾਂਜੀ ਜੀ ਜੀ, ਪੰਦਰਾਂ ਕਿਲੋ, ਪੰਦਰਾਂ ਕਿਲੋ ਤਿਆਰ ਹੈ ਬਿਲਕੁਲ।
ਹਾਂਜੀ,
ਤੇ ਬਾਕੀ ਜੇ ਆਪਾਂ ਕੁਆਲਿਟੀ ਕਰੀਏ ਅਡਰ ਦੀ, ਵੇਖੋ ਜੀ, ਜਿਹਨੂੰ ਫਾੜੀ ਵਾਲਾ ਚੱਡਾ ਕਹਿੰਦੇ ਨੇ।
ਬਾਏ ਬੱਚੇ
ਦੇਖੋ ਜੀ, ਮੈਂ ਨਾ ਬਿਲਕੁਲ ਐ ਨੋਕ ਵਾਲਾ ਥਣ, ਕਿੱਲੇ ਕੱਢੀ ਫਿਰਦੀ ਹੈ ਜੀ, ਪਲੂਣ ਕੱਟੀ ਆ ਗਈ।
ਮਾੜਾ ਬੋੜੀ ਅਸਲ ਜਿਹਨੂੰ ਬੜੀ ਅਸਲ ਕਹਿ ਦਿੰਦੇ ਨੇ। ਹਾਂਜੀ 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 ਹਾਂਜੀ।
ਤੇ ਲਾਓ ਬੱਚਾ ਬਾਈ ਜੀ ਫਿਰ।
ਮਗਰ ਕੱਟੀ ਜਾ ਗਈ ਵੀਰੇ ਦੀ।
ਅੱਛਾ, ਕੱਟੀ ਆ ਗਈ ਮਗਰ ਇਹਦੇ, ਡਬਲ ਫਾਇਦਾ ਜੀ।
ਹਾਂਜੀ ਹਾਂਜੀ
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਾਈ ਨਾਲ ਅੱਜ ਬੜਾ ਮਾਲ ਬਿਲਕੁਲ ਸਾਫ ਸੁਥਰਾ ਅੱਜ ਤੇ ਬਿਲਕੁਲ ਸੂਇਆ ਸਵਾਇਆ।
ਹਾਂਜੀ ਹਾਂਜੀ। ਮੈਂ ਨਾ ਭਾਈ ਜਿੰਨੇ ਆਪਾਂ ਨੂੰ ਇਹੋ ਸ਼ੌਂਕ ਹੈ ਵੀ ਜਿੱਦਾਂ ਮਈਆਂ ਹੁਣ ਅੰਦਰ ਥਕਾਵਟ ਜੇ ਪਰਮਾਤਮਾ ਦੀ ਮਿਹਰ ਨਾਲ ਪੰਦਰਾਂ ਸੋਲਾਂ ਝੋਟੀਆਂ ਅੰਦਰ ਵੱਜੀਆਂ ਤਾਂ ਉਹ ਵੀ ਆਪਾਂ ਦਿਖਾਉਂਦੇ ਆ।
ਹਾਂਜੀ ਜੀ ਜੀ ਹਾਂਜੀ ਬਾਈ ਜੀ,
ਆਪਾਂ ਨੂੰ ਇਹ ਹੁੰਦਾ ਵੀ ਜਿੱਦਾਂ ਮੰਨ ਲਾ ਦੁੱਧ ਤੇ ਮਈਆਂ ਤਿਆਰ ਆ ਗਈਆਂ, ਆਪਾਂ ਉਹਦੀ ਵੀਡੀਓ ਪਾਈਏ, ਜਿਹੜੀ ਗੱਲ ਕਰਨ ਵਾਲੀ ਸਾਫ ਦੀ ਜਿਹੜੀ ਗੱਲ ਕਰਨ ਵਾਲੀ ਨਹੀਂ।
ਬਿਲਕੁਲ ਐਂ ਸਾਫ ਸੁਥਰਾ ਮੱਝ ਦੀ ਜੀ। ਤੇ ਬਾਕੀ ਚਲੋ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਸਾਰਾ, ਚਲੋ ਬਾਕੀ ਇਹ ਦੇਖ ਕੇ ਜੋ ਵੀ ਆ ਦੇਖ ਕੇ ਕਰਨਾ ਵਾ।
ਹਾਂਜੀ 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 ਹਾਂਜੀ।
ਤੇ ਬਾਕੀ ਤਸੱਲੀ ਪੂਰੀ ਆ ਬਾਈ ਜੀ ਉਹਨਾਂ ਦੀ।
ਮੈਂ ਨਾ ਬਾਈ ਉਹ ਗੱਲੋਂ ਨਹੀਂ ਕਿਸੇ ਚੀਜ਼ ਤੋਂ ਕਮੀ ਨਹੀਂ ਰਹਿੰਦੀ ਇਹਦੀਆਂ।
ਤੇ ਥਾਣਾ ਥੁਣਾ ਦੀ ਬਿਲਕੁਲ ਜੇ ਆਨਲਾਈਨ ਕੋਈ ਵੀਰ ਭਰਾ ਮੰਗਾਉਂਦਾ ਤੇ ਗਰੰਟੀ। ਦੇਖੋ ਜੀ, ਬੱਚਾ ਲਾ ਕੇ ਫਸਮਾਤੀ ਆ। ਤੇ ਬਾਕੀ ਚਵਾ ਦਿਖਾ ਦਿੰਦੇ ਆ। ਇਹ ਬਿਲਕੁਲ ਐ ਪਲੂਣ ਕੱਟੀ ਜਿਹਨੂੰ ਕਹਿੰਦੇ ਨੇ। ਤੇ ਬਾਕੀ ਘਰ ਘਰ ਨਹੀਂ ਜੰਮਦੀਆਂ ਪਲੂਣ ਕੱਟੀਆਂ।
ਮੈਂ ਨਾ ਚਵਾ ਇਦਾਂ ਦਾ ਵੀਰ ਜੀ, ਜਿਹਦਾ ਨਲਕਾ ਨਹੀਂ ਚੱਲਦਾ ਇਦਾਂ ਥੱਲੇ ਚੱਲਦੀ ਹੈ।
ਹਾਂਜੀ ਬਾਈ ਜੀ, ਦੇਖੋ ਜੀ, ਦੇਖੋ ਜੀ ਅਗਲੇ ਥਣਾਂ ਦਾ ਜਵਾਬ ਜੀ।
ਇਹਦੀ ਘੱਟੋ ਘੱਟ ਵੀਰ ਜੀ ਚਾਰ ਕਿਲੋ ਗਾੜੀ ਆ ਬਈ ਦੀ।
ਅੱਛਾ ਜੀ, ਚਲੋ ਮਗਰੋਂ ਦਿਖਾ ਦਿਓ ਮਗਰੋਂ।
ਮੈਂ ਨਾ ਥੱਲੇ ਦੀ ਵੀਰੇ ਸਾਡੀ ਮੈਂ ਨਹੀਂ ਕੱਚੀ ਹੁੰਦੀ, ਨਾ ਭੂਰ ਨਾ ਛੱਟਾ ਕੋਈ ਦਦੀਆਂ।
ਹਾਂਜੀ ਹਾਂਜੀ ਬਾਈ ਜੀ,
ਖੋਲੀ ਵੀਰੇ।
ਖੋਲ ਕੇ ਤੋਰਦੇ ਫਿਰ ਬਾਈ ਇਹਨੂੰ।
ਇਹ ਵਾਲੀ ਚੌਕੀ ਨਹੀਂ ਵੀਰ ਲੱਗੀ, ਦੋਂਦੀ ਆ।
ਅੱਛਾ ਜੀ, ਤੇ ਦੇਖੋ ਜੀ ਬਲੂਨ ਕੱਟੀਆਂ, ਬਾਕੀ ਦੁੱਧ ਦੇ ਦਾਣੇ ਦੀਆਂ ਪਲੀਆਂ ਝੋਟੀਆਂ ਨੇ।
ਹਾਂਜੀ। ਮੈਂ ਨਾ ਅਸਲ ਹੈ ਵੀਰੇ ਦੀ ਜਿਹੜੀ ਗੱਲ ਕਰਨ ਵਾਲੀ ਆ, ਇਹਨਾਂ ਵੀ
ਹਾਂਜੀ ਹਾਂਜੀ, ਦੇਖੋ ਜੀ ਅਡਰ ਦੀ ਕੁਆਲਿਟੀ।
ਬਰੀਕੀ ਨਹੀਂ ਗੇ ਵੀਰੇ, ਇਹ ਪਤਲੀ ਗਾਜਰ ਵਾਂਗੂ ਆ ਕੱਟੀ ਵੀ, ਜਿਹੜੀ ਗੱਲ ਕਰਨ ਵਾਲੀ ਆ।
ਸਹੀ ਗੱਲ ਸਹੀ ਗੱਲ। ਬਾਕੀ ਜੇ ਗੱਲ ਕਰੀਏ ਅਡਰ ਦੀ ਕੁਆਲਿਟੀ ਦੀ ਗੱਲ ਕਰਦੀ ਹੈ ਤੇ ਵੇਖੋ ਫਿਟਿੰਗ ਵਾਲਾ ਚੱਡਾ ਜਿਹਨੂੰ ਫਾੜੀ ਵਾਲਾ ਚੱਡਾ ਕਹਿੰਦੇ ਨੇ।
ਲੈ ਮੁੜ ਲੈ।
ਤੇ ਘਮਾਰੇ ਤੇ ਪਿੱਠ ਪੁੱਠ ਦੀ ਬਹੁਤ ਚੰਗੀ ਆ।
ਬਾਕੀ ਸਿੰਘ ਵੀ ਪਿਓਰ ਚੈਂਪੀਅਨ ਹੈ ਵੀਰੇ।
ਤੇ ਬਾਕੀ ਜੇ ਉਮਰ ਦੀ ਗੱਲ ਕਰੀਏ ਤੇ ਫਿਰ ਪਲੂਣ ਜਿਹਨੂੰ ਕਹਿੰਦੇ ਨੇ ਬਿਲਕੁਲ।
ਹਾਂਜੀ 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 ਹਾਂਜੀ।
ਤੇ ਤੇ ਕਿੰਨਾ ਦੁੱਧ ਹੈ ਫਿਰ ਬਾਈ ਇਹ ਮੌਕੇ ਤੇ?
ਇਹ ਪੰਦਰਾਂ ਕਿਲੋ ਦੁੱਧ ਤਿਆਰ ਵੀਰੇ। ਬਾਕੀ ਬਰੀਕੀ ਵਾਲੇ ਪਾਸੇ ਪਈਏ ਨਾ, ਬਾਹਲੀ ਬਰੀਕ ਆ ਕੱਟੀ ਵੀਰੇ ਦੀ, ਜਿਹੜੀ ਗੱਲ ਕਰਨ ਵਾਲੀ ਨਹੀਂ।
ਹਾਂਜੀ ਹਾਂਜੀ, ਸਹੀ ਗੱਲ ਸਹੀ ਗੱਲ ਹੈ। ਬਾਕੀ ਜਿਹੜਾ ਇਹਨੂੰ ਸਮਾਨ ਲੱਗਾ ਨਾ ਬਾਈ ਜੀ, ਹਾਰੀ ਸਾਰੀ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹੜਾ ਇਹਨੂੰ ਸਮਾਨ ਲੱਗਾ ਨਾ ਤੇ ਹਾਰੀ ਸਾਰੀ ਨੂੰ ਨਹੀਂ ਲੱਗਦਾ ਬਾਈ ਜੀ। ਹੈਂ
ਵੀਰੇ ਉਮਰ ਦੇ ਹਿਸਾਬ ਨਾਲ ਥਣ ਚੰਗਾ ਲੱਗਾ, ਚੱਡਾ ਚੰਗਾ, ਦੁੱਧ ਪੰਦਰਾਂ ਕਿਲੋ ਤਿਆਰ ਹੈ ਦਦੀਆਂ।
ਹਾਂਜੀ। ਤੇ ਬਾਕੀ ਉਮਰ ਦੀ ਗੱਲ ਕਰ ਲਈਏ ਬਾਈ ਜੀ ਆਪਾਂ, ਤੇ ਪਲੂਣ ਜਿਹਨੂੰ ਕਹਿੰਦੇ ਨੇ, ਤੇ ਫਿਰ ਮੁੱਲ ਇਹਦਾ ਬਾਈ ਜੀ?
ਹਾਂ ਹਾਂਜੀ ਹਾਂਜੀ ਵੀਰੇ। ਹਾਂ ਹਾਂਜੀ ਹਾਂਜੀ ਵੀਰੇ। ਮੁੱਲ ਦੇ ਕੱਟੀ ਵੀਰੇ ਜਿੰਨਾ ਦੁੱਧ ਹੈ ਨਾ ਕੱਟੀ ਥੱਲੇ, ਇਹਨੂੰ ਤਿੰਨ ਲੱਖ ਦੀ ਵੇਚਦੇ, ਪਰ ਇਹ ਵੀ ਕੱਟੀ ਵੀਰੇ ਮੁੱਲ ਨਹੀਂ ਕਰਨਾ, ਇਹ ਵੀ ਕੱਟੀ ਦੋ ਲੱਖ ਦੀ ਦੇ ਦਾਂਗੇ ਵੀਰੇ, ਦੋ ਲੱਖ ਦੀ ਦੇ ਦਾਂਗੇ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਦੋ ਦੀ ਹੋ ਜੂ ਮਾਨਦਾਨ ਬਾਈ ਜੀ?
ਹਜ਼ਾਰ ਦੋ ਹਜ਼ਾਰ ਦਾ ਹੋ ਜਾਊਗਾ ਵੀਰੇ
ਪੰਜ ਹੀ ਕਰ ਦੋ ਇਹਦਾ ਵੀ, ਇੱਕ ਪਚਾਨਵੇਂ ਦੀ।
ਦੇ ਦਾਂਗੇ। ਚਲੋ ਵੀਰੇ ਇੱਕ ਪਚਾਨਵੇਂ ਦੀ ਦੇ ਦਾਂਗੇ ਕੱਟੀ ਵੀਰੇ।
ਦੇਖੋ ਜੀ ਪਲੂਣ ਕੱਟੀ ਆ ਗਈ, ਪੰਦਰਾਂ ਕਿਲੋ ਜਿਹੜਾ ਬਿਲਕੁਲ ਐ ਮੌਕੇ ਤੇ ਹਾਜ਼ਰ ਆ।
ਹਾਂਜੀ
ਤੇ ਬਾਕੀ ਕੁਆਲਿਟੀ ਦੇਖੋ ਤੁਸੀਂ।
ਹਾਂਜੀ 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 ਹਾਂਜੀ।
ਤੇ ਅੱਗੇ ਫਿਰ ਇੱਕ ਤੁਹਾਨੂੰ ਵੈੜ ਦਿਖਾਲਦੇ ਆ ਸੂਈ ਸਵਾਈ।
ਇਹ ਭਾਈ ਪਹਿਲਾਂ ਵੱਛੀ ਆ ਤੇ ਕੱਲ ਰਾਤ ਸੂਈ ਭਾਈ ਸਾਡੇ ਕੋਲ ਨਹੀਂ ਭਾਈ, ਤੇ ਵੱਛੀ ਮਗਰ ਆ।
ਹਾਂਜੀ ਬਾਈ ਜੀ, ਹਾਂਜੀ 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 ਬਾਈ ਜੀ,
ਤੇ ਮੈਂ ਨਾ ਚੋਣ ਜਾਣ ਬਾਹਲਾ ਚੰਗੀ, ਦੁੱਧ ਵੀ ਪੰਦਰਾਂ ਸੋਲਾਂ ਕਿਲੋ ਐ ਪਾਈ ਜਾਊ ਆਰਾਮ ਨਾਲ ਦਦੀਆਂ।
ਹਾਂਜੀ ਬਾਈ ਜੀ।
ਇਹਨਾਂ ਵੀ ਮਗਰ ਲਾਇਓ ਬੱਚਾ ਵੀ ਮਲੇ, ਬਾਕੀ ਬਾਕੀ ਨਾ ਗਰਮੀ ਗੁਰਮੀ ਨਹੀਂ ਮਨਾਉਣ ਵਾਲੀ ਦੀ।
ਗਰਮੀ ਵਾਲੀ ਕ੍ਰਾਸ ਚ ਆ ਗਈ ਥੋੜੀ ਜੀ।
ਹਾਂਜੀ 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 ਹਾਂਜੀ
ਤੇ ਬਾਕੀ ਇਹ ਆ ਵੀ ਗਾਂ ਨੂੰ ਬੱਚਾ ਲਾਤਾ ਵਾ, ਵੱਛੀ ਮਗਰ ਆ ਗਈ ਸਪੈਸ਼ਲ।
ਹਾਂਜੀ।
ਬਾਕੀ ਚਵਾਜ ਚਵੂ ਦਿਖਾ ਦਿੰਦੇ ਆ, ਬਿਲਕੁਲ ਓਕੇ ਜਿਹਨੂੰ ਕਹਿੰਦੇ ਨੇ।
ਬਾਕੀ ਜੇ ਗੱਲ ਕਰੀਏ ਗਰਮੀ ਦੀ ਤੇ ਗਰਮੀ 'ਚ ਕੋਈ ਪਰਵਾਹ ਨਹੀਂ ਇਹਨੂੰ।
ਨਾ ਵੀਰ, ਇਹਨਾਂ ਵੀ ਗਰਮੀ ਗੁਰਮੀ ਕੋਈ ਪਰਵਾਹ ਨਹੀਂ, ਥਣ ਬਹੁਤ ਪਿਆਰਾ ਲੱਗਾ।
ਹਾਂਜੀ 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 ਬਾਈ ਜੀ।
ਬਾਕੀ ਹੱਥ ਦੀ ਚਵਾਈ ਵਾਲੀ ਇਹਦੀਆਂ
ਜੀ ਜੀ ਮਗਰੋਂ ਦਿਖਾ ਦਿਓ ਮਗਰੋਂ।
ਚਵਾ
ਦੇਖੋ ਜੀ, ਮਗਰਲਾ ਵੀ ਜਵਾਬ ਬਿਲਕੁਲ ਓਕੇ ਆ।
ਮੈਂ ਨਾ ਓਕੇ ਐ ਪੂਰਾ।
ਹਾਂਜੀ ਹਾਂਜੀ, ਛੱਡ ਦਿਓ।
ਬਾਕੀ ਥਣ ਥੂਣ ਬਹੁਤ ਸੋਹਣਾ।
ਬਾਕੀ ਥਾਂ ਥੂਣ ਬਹੁਤ ਕੁਆਲਿਟੀ ਆ ਤੇ ਨੋਕ ਵਾਲਾ ਥਾਂ ਜਿਹਨੂੰ ਕਹਿੰਦੇ ਨੇ।
ਮੈਂ ਦੁੱਧ ਵੀਰ ਪੰਦਰਾਂ ਕਿਲੋ ਹੈ, ਆਰਾਮ ਨਾਲ ਪਾ ਦੂ ਚੀਜ਼ ਵੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਹਾਂਜੀ,
ਤੇ ਤੋਰ ਤੋਂ ਖੋਲ ਕੇ ਬਾਈ ਜੀ।
ਮੁੰਡੇ ਮੁੰਡੇ
ਬਾਕੀ ਜਿਹੜੀ ਕੁਆਲਿਟੀ ਆ ਗਈ ਆ, ਥੋੜੀ ਜਿਹੀ ਕਰਾਸ ਪੰਜ ਆ ਗਈ, ਗਰਮੀ ਗੁਰਮੀ।
ਜਰਸੀ ਜੇ ਬਈ ਥੋੜੀ ਜਿਹੀ ਇਹਨਾਂ ਗਰਮੀ ਗੁਰਮੀ ਦੂਜਾ ਦਾ ਗਰਮੀ ਜਿਹਨੂੰ ਪਰਵਾਹ ਕੋਈ ਨਹੀਂ ਹੈਗੀ।
ਹਾਂਜੀ ਹਾਂਜੀ ਹਾਂ, ਗਰਮੀ 'ਚ ਪ੍ਰਵਾਹ ਨਹੀਂ ਕੋਈ ਇਹਨੂੰ।
ਮਗਰ ਜਿਹੜਾ ਵੱਛੀ ਆ ਗਈ, ਹੇਰ ਸ਼ੇਰ ਤੇ ਆ ਗਈ ਵੱਛੀ ਮਗਰ।
ਹਾਂਜੀ ਹਾਂਜੀ, ਬਸ ਧੁੱਪੇ ਬੰਨੋ, ਛਾਵੇਂ ਬੰਨੋ। ਹਾਂਜੀ, ਹੇਅਰ ਸ਼ੇਅਰ ਦੀ ਵੱਛੀ ਆ ਗਈ।
ਹਾਂਜੀ ਹਾਂਜੀ
ਬਾਕੀ ਅਡਰ ਦੀ ਕੁਆਲਿਟੀ ਬਿਲਕੁਲ ਐ ਫਿਟਿੰਗ ਵਾਲੀ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਪਹਿਲਾ ਸੂਆ ਤੇ ਬਾਕੀ ਪਿੱਠ ਪੁੜੀ ਦੀ ਬਹੁਤ ਚੰਗੀ ਆ। ਘੁਮਾ ਦੇ, ਘੁਮਾ ਦੇ ਬਾਈ, ਘੁਮਾ ਦੇ। ਦੇਖੋ ਜੀ, ਬਾਕੀ ਬਰੀਡ ਬਰੂਡ ਬਾਕੀ ਹਾਂ ਬਿਲਕੁਲ, ਬਾਕੀ ਸੀਲ ਠੰਡੀ ਬਿਲਕੁਲ।
ਬਾਹਲੀ ਚੰਗੀ ਵੀਰੇ, ਇਹਨਾਂ ਵੀ ਦੁੱਧ ਪੰਦਰਾਂ ਕਿਲੋ ਹੈ, ਆਰਾਮ ਨਾਲ ਭਾਂਡੇ 'ਚ ਪਾ ਪਾਉਣ ਵਾਲੀ ਤੁਸੀਂ। ਹਾਂ ਹਾਂਜੀ ਹਾਂਜੀ।
ਤੇ ਹਾਂਜੀ ਬਿਲਕੁਲ। ਤੇ ਮੁੱਲ ਫਿਰ ਬਾਈ ਯਾਰ
ਮੁੱਲ ਤੇ ਵੱਛੀ ਦੇ ਵੀਰੇ ਜਾਇਜ਼ ਹੀ, ਇਹ ਬਤਾਲੀ ਹਜ਼ਾਰ ਦੀ ਦੇ ਦਾਂਗੇ ਵੀਰੇ ਦੀਆਂ, ਬਤਾਲੀ ਹਜ਼ਾਰ ਦੀ ਦੇ ਦਾਂਗੇ ਦੀਆਂ।
ਬਤਾਲੀ ਹਜ਼ਾਰ ਦੀ। ਤੇ ਕਰ ਦਈਏ ਥੋੜਾ ਜਿਹਾ ਮਾਨਤਾਨ ਬਾਈ ਜੀ।
ਮੈਂ ਤੇ ਇਹਨਾਂ ਵੀਰ ਜਾਇਜ਼ ਹੀ ਰੇਟ ਪਾਇਆ ਜਦੀਆਂ,
ਨਹੀਂ ਤੇ ਥੋੜਾ ਜਿਹਾ ਕਰ ਦਈਏ ਬਾਈ ਜੀ, ਦੋ ਹਜ਼ਾਰ ਰੁਪਏ ਛੱਡ ਦਈਏ ਯਾਰ।
ਦੱਸ ਦੋ ਕੋਈ ਨਹੀਂ ਤੁਸੀਂ ਵੀਰੇ ਦੇ ਦਾਂਗੇ ਚਾਲੀ ਹਜ਼ਾਰ ਦੀ ਜਿਹੜੀ ਗੱਲ।
ਹਾਂਜੀ, ਚਾਲੀ ਹਜ਼ਾਰ ਦੀ ਦੇ ਦਈਏ ਬਾਈ ਜੀ।
ਮਗਰ ਵੀਰੇ ਇਹਨਾਂ ਵੀ ਦੋ
ਤੇ ਬਾਕੀ ਜੇ ਗੱਲ ਕਰਦੀ ਆਰਡਰ ਦੀ ਤੇ ਐ ਬਿਲਕੁਲ ਨੋਕ ਵਾਲਾ ਥਣ, ਹੇਰ ਸ਼ੇਰ ਦੀ ਵੱਛੀ,
ਮਗਰ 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 ਹੇਰ ਸ਼ੇਰ ਦੀ ਵੱਛੀ ਆ ਵੀਰੇ, ਬਹੁਤ ਸੋਹਣੀ ਵੱਛੀ ਮਗਰ ਦੀਆਂ, ਬੜੀ ਡਾਲੀ ਦੀਆਂ ਜੀ।
ਬਹੁਤ ਬਰੀਡ ਵਾਲੀ, ਬਰੀਡ ਵਾਲੀ ਜਿਹੜੀ ਕਹਿੰਦੇ। ਤੇ ਹੋਰ ਜੀ ਜੀ ਠੀਕ ਠਾਕ ਬਾਈ ਜੀ?
ਹਾਂ ਵਧੀਆ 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 ਵਧੀਆ, ਕਿਰਪਾ ਜੀ ਮਹਾਰਾਜ ਦੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਇਹ ਵੀ ਝੋਟੀਆਂ ਜਿਹੜੀਆਂ ਇੱਕ ਵਾਰੀ ਫੇਰ ਦਿਖਾ ਦਿੰਦੇ ਆ।
ਹਾਂ ਦਿਖਾ ਦਿਓ ਵੀਰੇ।
ਤੇ ਦੇਖੋ ਜੀ, ਅਡਰ ਦੀ ਕੁਆਲਿਟੀ ਦੇਖੋ ਤੁਸੀਂ, ਐ ਮਨ ਖੁਸ਼, ਰੂਹਾਂ ਖੁਸ਼ ਹੁੰਦੀਆਂ ਨੇ। ਤੇ ਉਧਰੋਂ ਜੇ ਆਹ ਦੂਜੇ ਤਿੰਨ ਨੰਬਰ ਵਾਲੀ ਦਿਖਾ ਦਿੱਤੀ ਆ, ਦੇਖੋ, ਤੇ ਆਹ ਦੋ ਨੰਬਰ ਵਾਲੀ ਇੱਕ ਵਾਰੀ ਦਿਖਾ ਦਿੰਦੇ ਫਿਰ।
ਹਾਂਜੀ ਹਾਂਜੀ ਹਾਂਜੀ।
ਦੇਖੋ ਜੀ, ਐ ਨਾਲਾਂ ਨੂੰ ਨਾਲਾਂ ਬਿਲਕੁਲ ਅਡਰ ਦੀ ਕੁਆਲਿਟੀ। ਤੇ ਬਾਕੀ ਆ ਵੀ ਬਿਲਕੁਲ ਜਵਾਬ ਸਮਾ ਬਿਲਕੁਲ ਓਕੇ ਰਿਪੋਰਟ ਜਿਹਨੂੰ ਕਹਿੰਦੇ ਨੇ।
ਆਓ ਮਾੜਾ ਅੰਦਰ ਹੀ ਕੈਮਰਾ ਘੁਮਾ ਦੇਣੀ ਵੀਰ ਜੀ।
ਹਾਂਜੀ, ਘੁਮਾ ਦਿਓ, ਘੁਮਾ ਦਿਓ ਬਾਈ।
ਆ ਆ ਗਏ।
ਬਾਕੀ ਅੰਦਰ ਵੀ ਤੁਹਾਨੂੰ ਦਿਖਾ ਦਿੰਦੇ ਝੋਟੀਆਂ ਜਿਹੜੀਆਂ ਸੱਤ ਅੱਠ ਬੱਚੀਆਂ ਨੇ ਝੋਟੀਆਂ। ਬਾਕੀ ਜਗਦੀਸ਼, ਸੂਈਆਂ ਸਵਾਈਆਂ ਬਿਲਕੁਲ ਇਹ।
ਸਾਰੀਆਂ ਸੂਈਆਂ ਸੋਈਆਂ ਵੀਰ ਜੀ, ਤਾ ਤਾਜ਼ੀਆਂ ਸੂਈਆਂ ਸਵਾਈਆਂ ਦੀਆਂ।
ਹਾਂਜੀ ਬਾਈ ਜੀ।
ਇਹਨਾਂ ਝੋਟੀਆਂ ਨੂੰ ਵੀਰੇ ਅਸੀਂ ਪਰਸੋਂ ਨੂੰ ਪਾਵਾਂਗੇ। ਮਤਲਬ ਜਿੱਦਾਂ ਦੀ ਵੀ ਕਿਸੇ ਨੇ ਰੇਂਜ ਲੈਣੀ ਹੈ ਭਾਜੀ, ਮੰਨ ਲਾ ਕਿਸੇ ਨੇ ਡੇਢ ਲੱਖ ਦੀ ਲੈਣੀ ਆ, ਕਿਸੇ ਨੇ ਇੱਕ ਨੱਬੇ ਦੀ ਲੈਣੀ ਆ, ਸਾਰੀ ਕੁਆਲਿਟੀ ਮਿਲ ਸਕਦੀ ਸਾਡੇ ਕੋਲ ਭਾਈ ਜਿਹੜੀ ਗੱਲ ਕਰਨੀ।
ਅੱਛਾ ਜੀ, ਪਰਸੋਂ ਨੂੰ। ਹਾਂਜੀ ਹਾਂਜੀ, ਮੈਂ ਜਿੱਦਾਂ ਦੀ ਰੇਂਜ ਲੈਣੀ। ਸਹੀ ਗੱਲ, ਸਹੀ ਗੱਲ।
ਹਾਂਜੀ, ਮਤਲਬ ਵੀ ਇੱਥੇ ਮੱਝ ਲੈਣ ਮਨੋਂ ਤਣੋਂ ਕੋਈ ਆ ਜੇ ਤੇ ਖਾਲੀ ਨਹੀਂ ਭਾਈ ਆਪਾਂ ਮੋੜਦੇ, ਜਿਹੜੀ ਗੱਲ ਕਰਨ ਵਾਲੀ ਆ, ਚੋ ਰੇਟ ਬਣਾ ਕੇ ਤੋਰੀ ਦਾ ਜਿਹੜੀ ਗੱਲ ਕਰਨ ਵਾਲੀ ਆ, ਤੇ ਜਾਇਜ਼ ਕਮਾਈ ਕਰਕੇ ਵੀ ਮੈਂ ਦੇ ਕੇ ਤੋਰੀ ਦਾ ਜਿਹੜੀ ਗੱਲ ਕਰਨੀ।
ਬਾਕੀ ਬਾਕੀ ਨੰਬਰ ਆਵੇ। ਹਾਂਜੀ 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 ਹਾਂਜੀ।
ਹਾਂਜੀ, ਨੰਬਰ ਅਠਾਨਵੇਂ ਸੱਤ ਸੌ ਛਿਆਹਠ ਜੇ ਪੰਦਰਾਂ ਇੱਕ ਸਤਾਈ ਜੇ, ਸ਼ੁਭ ਨਾਮ ਜਗਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ।
ਤੇ ਨੰਬਰ ਦੱਸ ਦਿਓ ਜੀ ਤੁਸੀਂ ਆਪਣਾ। ਹਾਂਜੀ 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 ਬਾਈ ਜੀ। ਹਾਂਜੀ ਬਾਈ ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹ ਤਾਂ ਵੀਰ ਭਰਾ Jagdeep dairyfarm ਸਾਰੇ ਜਾਣਦੇ ਹੀ ਆ ਵੀਰ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਬਾਈ ਕੋ ਆਪਣੇ ਕੋਲ ਝੋਟੀਆਂ ਜਿਹੜੀਆਂ ਚੌਵੀ ਘੰਟੇ ਜਿਹੜੀਆਂ ਵੀਹ ਪੱਚੀ ਜਿਹੜੀਆਂ ਆਪਣੇ ਕੋਲ ਸੇਲ ਹੁੰਦੀਆਂ ਨੇ, ਤੇ ਜਿੱਦਾਂ ਦਾ ਵੀ ਮੁੱਲ ਹੋਵੇ।
ਬਾਕੀ ਭਾਈ ਗੁਰੂ ਰਾਮਦਾਸ ਦੀ ਮਿਹਰ ਨਾਲ ਨਾ ਆਪਾਂ ਇਹੋ ਜਿਹਾ ਸਿਸਟਮ ਬਣਾਤਾ, ਮਤਲਬ ਜਿੱਦਾਂ ਕਈ ਵਾਰੀ ਅੱਗੇ ਮਤਲਬ ਦਸ ਮਹੀਆਂ ਆਉਂਦੀਆਂ ਤੇ ਵਿੱਚੋਂ ਮਤਲਬ ਚਾਰ ਪੰਜ ਮਹੀਆਂ ਜਿੱਦਾਂ ਮਤਲਬ ਵੀ ਮਤਲਬ ਵੇਗੀਆਂ ਤੇ ਗਾਹਕ ਦੂਰੋਂ ਆਉਂਦਾ ਸੀ, ਮੁੜ ਕੇ ਜਾਂਦਾ ਸੀ।
ਹਾਂਜੀ। ਹਾਂਜੀ ਹਾਂਜੀ ਬਾਈ। ਹਾਂਜੀ ਬਾਈ।
ਹੁਣ ਆਨਲਾਈਨ ਭਾਈ ਚੌਵੀ ਘੰਟੇ ਦਸ ਗਿਆਰਾਂ ਮਹੀਆਂ ਹਾਜ਼ਰ ਰਹਿਣਗੀਆਂ ਦਿੰਦੀਆਂ ਜਿਹੜੀਆਂ।
ਠੀਕ ਹੈ ਬਾਈ, ਠੀਕ ਹੈ।
ਦਸ ਮਹੀਆਂ ਦੀ ਲੇਟ ਤੋਂ ਮੈਨੂੰ ਵੀ ਚੌਵੀ ਘੰਟੇ ਜਿਹੜਾ ਗਾਹਕ ਆਵੇ, ਮਤਲਬ ਵੀ ਖਾਲੀ ਦੂਰੋਂ ਕੋਈ ਆਵੇ, ਖਾਲੀ ਨਾ ਮੁੜੇ।
ਸਹੀ ਗੱਲ ਹੈ ਬਾਈ।
ਦਸ ਮਹੀਆਂ ਚੌਵੀ ਘੰਟੇ ਸਾਡੇ ਕੋਲ ਬੱਝੀਆਂ ਰਹਿਣਗੀਆਂ ਮਤਲਬ ਜਿਹੜੀ।
ਹਾਂਜੀ ਹਾਂਜੀ ਬਾਈ, ਹਾਂਜੀ।
ਹਾਂਜੀ ਵੀਰ ਜੀ।
ਹੋਰ ਜੀ ਜੀ ਠੀਕ ਠਾਕ ਬਾਈ ਜੀ?
ਬਾਹ ਠੀਕ ਠਾਕ, ਠੀਕ ਠਾਕ ਵੀਰ ਜੀ, ਵਧੀਆ ਵਧੀਆ ਵੀਰੇ, ਠੀਕ ਠਾਕ ਵੀਰੇ, ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਹੈ ਬਾਈ ਜੀ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।